ਤਸਵੀਰਾਂ ਵੀ ਵੇਖ ਸਕਦੇ ਹੋ, ਉਹਨਾਂ ਨੇ ਇੱਕ ਰੇਹੜੀ ਤੇ ਆਪਣੇ ਲਿਖਾਇਆ ਵਾ PhD ਸਬਜ਼ੀ ਵਾਲਾ, ਅਤੇ ਜਦੋਂ ਵੀ ਗਲੀਆਂ ਵਿੱਚ ਜਾਂਦੇ ਨੇ ਲੋਕ ਬੜੇ ਧਿਆਨ ਨਾਲ ਇਹਨਾਂ ਨੂੰ ਦੇਖਦੇ ਨੇ ਤੇ ਸੁਣਦੇ ਵੀ ਆ।
ਦੇਖੋ, ਸਬਜ਼ੀ ਵਾਲਾ ਨਾਮ ਇਸ ਕਰਕੇ ਰੱਖਿਆ ਕਿਉਂਕਿ ਇਹ ਮੇਰੀ ਹਾਇਰ ਅਕੈਡਮਿਕ ਕੁਆਲੀਫਿਕੇਸ਼ਨ ਹੈ ਕਿ ਜਦੋਂ ਤੁਸੀਂ ਇੱਕ ਅਜਿਹੇ ਇੰਸਟੀਚਿਊਸ਼ਨਾਂ ਦੇ ਵਿੱਚ ਆਪਾਂ ਬੈਠ ਜਾਈਏ ਜਿੱਥੇ ਆਪਾਂ ਸਰਵਾਈਵ ਕਰਨਾ ਆਪਾਂ ਨੂੰ ਔਖਾ ਹੋ ਜਾਵੇ, ਖਾਸ ਕਰਕੇ ਆਪਣੇ ਪਰਿਵਾਰਾਂ ਨੂੰ, ਤਾਂ ਫਿਰ ਸਾਨੂੰ ਉਹ ਰਸਤਾ ਜਾਂ ਉਹ ਕਿੱਤਾ ਚੁਣਨਾ ਪੈਂਦਾ ਜਿੱਥੇ ਅਸੀਂ ਆਪਣੇ ਆਪ ਨੂੰ ਸਰਵਾਈਵ ਕਰ ਪਾਈਏ ਜਾਂ ਆਪਣੇ ਪਰਿਵਾਰ ਨੂੰ ਪਾਲ ਪਾਈਏ।
ਮੈਂ ਬਾਰ-ਬਾਰ ਇਹ ਸਵਾਲ ਕਰੂੰਗਾ ਕਿਉਂਕਿ ਬੜੇ ਲੋਕਾਂ ਦੇ ਜ਼ਿਹਨ 'ਚ ਹੁੰਦਾ ਵੀ ਯਾਰ ਇੰਨਾ ਪੜ੍ਹਿਆ ਲਿਖਿਆ ਬੰਦਾ PhD ਕਰਕੇ ਸਬਜ਼ੀ ਵੇਚ ਰਿਹਾ, ਅਜਿਹਾ ਕੀ ਕਾਰਨ ਬਣ ਗਿਆ?
ਪ੍ਰਾਈਵੇਟ ਕਾਲਜਿਸ ਦੇ ਵਿੱਚ ਮੰਨ ਲਓ ਚਲੇ ਜਾਂਦੇ ਹਾਂ, ਉੱਥੇ ਸਾਡਾ ਜ਼ਮੀਰ ਇਜਾਜ਼ਤ ਨਹੀਂ ਦੇ ਰਿਹਾ ਕਿ ਅਸੀਂ ਉੱਥੇ ਜਾ ਕੇ ਸਾਈਨ ਕਿਸੇ ਸੈਲਰੀ ਦੇ ਉੱਪਰ ਕਰੀਏ ਅਤੇ ਸੈਲਰੀ ਕੋਈ ਲਈਏ। ਜੋ ਪ੍ਰਾਈਵੇਟ ਕਾਲਜਿਸ 'ਚ ਹੋ ਰਿਹਾ, ਸਾਰੇ ਕਾਲਜਾਂ ਦੇ ਵਿੱਚ ਨਹੀਂ ਮੈਂ ਕਹਿ ਰਿਹਾ, ਪਰ ਬਹੁਤਾਂਤ ਕਾਲਜਾਂ ਦੇ ਵਿੱਚ ਇਹ ਗੱਲ ਹੋ ਰਹੀ ਹੈ।
ਜਦੋਂ ਤੁਹਾਡੀ ਇਸ ਤਰ੍ਹਾਂ ਇੱਕ ਵੀਡੀਓ ਜਾਂ ਤੁਹਾਡੀ ਫੋਟੋਆਂ ਵਾਇਰਲ ਹੁੰਦੀਆਂ ਨੇ ਵੀ PhD ਕਰਕੇ ਬੰਦਾ ਸਬਜ਼ੀ ਵੇਚਦਾ ਅੰਮ੍ਰਿਤਸਰ ਦੀ ਗਲੀਆਂ ਵਿੱਚ, ਉਸ ਤੋਂ ਬਾਅਦ ਤੁਹਾਨੂੰ ਫੋਨ ਕਾਲ ਵੀ ਆਉਂਦੇ ਹੋਣਗੇ ਤੁਹਾਡੇ ਸਟੂਡੈਂਟ ਦੇ ਵੀ ਸਰ ਅਜਿਹਾ ਕੀ ਕਾਰਨ ਬਣ ਗਿਆ ਤੁਸੀਂ ਸਬਜ਼ੀ ਵੇਚਣ ਦਾ ਕੰਮ ਸ਼ੁਰੂ ਕਰਤਾ। ਕਈਆਂ ਨੂੰ ਤਾਂ ਵਿਸ਼ਵਾਸ ਨਹੀਂ ਆਉਂਦਾ ਹੋਊਗਾ ਵੀ ਵਾਕਈ ਗੱਲ ਸੱਚ ਆ। ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਰੈਗੂਲਰ ਪ੍ਰੋਫੈਸਰਾਂ ਦੀ, ਉਹਨਾਂ ਦੇ ਕੋਲ ਤੇ ਬਹੁਤ ਪੈਸੇ ਆਉਂਦੇ ਨੇ, ਬਹੁਤ ਤਨਖਾਹਾਂ ਨੇ, ਬਹੁਤ ਜ਼ਿਆਦੀਆਂ ਤਨਖਾਹਾਂ ਨੇ ਪ੍ਰੋਫੈਸਰਾਂ ਦੀਆਂ, ਠੀਕ ਹੈ। ਉਹਨਾਂ ਨੂੰ ਜੇ ਆਪਾਂ ਗੱਲ ਕਰੀਏ ਕਿ ਕਿੱਧਰੋਂ ਕਿੱਧਰੋਂ ਪੈਸੇ ਆਉਂਦੇ ਨੇ, ਸਮ ਟਾਈਮ ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ। ਜਦੋਂ ਅਸੀਂ ਆਪਣੇ ਵਰਗਿਆਂ ਦੀ ਗੱਲ ਕਰੀਏ, ਜਿਹੜੇ ਅਸੀਂ ਕੱਚੇ ਹਾਂ ਜਾਂ ਗੈਸਟ ਹਾਂ, ਸਾਨੂੰ ਪਰ ਲੈਕਚਰ ਪੈਸੇ ਮਿਲਦੇ ਨੇ ਮਹੀਨੇ ਦੇ ਉੱਪਰ, ਫਿਰ ਮੈਕਸੀਮਮ ਲਿਮਿਟ ਹੈ ਕਿ ਤੁਹਾਨੂੰ ਜਿਵੇਂ ਸਾਨੂੰ ਯੂਨੀਵਰਸਿਟੀ 'ਚ 750 ਰੁਪਇਆ ਪਰ ਲੈਕਚਰ, ਪਰ 35,000 ਤੋਂ ਉੱਪਰ ਨਹੀਂ ਸੀ ਮਿਲਣਾ। 9 ਸਾਲ 10 ਸਾਲ ਉਹ ਮੇਰੇ ਨਾਲ, 10 ਸਾਲ ਮੇਰੀ ਮੈਰਿਜ ਨੂੰ ਉਹ ਚੱਲੇ ਨੇ, ਉਹ 8-9 ਸਾਲ ਮੇਰੇ ਨਾਲ ਐਜ ਪ੍ਰੋਫੈਸਰ ਦੀ ਵਾਈਫ ਰਹਿ ਰਹੀ ਹੈ। ਇੱਕਦਮ ਹੁਣ ਡਿਗਨਿਟੀ ਚੇਂਜ ਹੋਣੀ ਹੈ, ਇਮੋਸ਼ਨਸ ਤੇ ਉਹਦੀਆਂ ਵੀ ਹਰਟ ਹੋਈਆਂ ਨੇ, ਫੀਲਿੰਗਸ ਉਹਦੀਆਂ ਵੀ ਹਰਟ ਹੋਈਆਂ ਨੇ, ਪਰ ਗੱਲ ਉਹੀ ਆ ਜਾਂਦੀ ਹੈ ਕਿ ਸਰਵਾਈਵਲਸ਼ਿਪ ਵਾਸਤੇ ਹੋਰ ਕੋਈ ਰਸਤਾ ਨਹੀਂ ਬਚਦਾ ਸੀ।
ਮੇਰੇ ਕੋਲ ਜਦੋਂ ਪੜ੍ਹਦਾ ਸੀ ਜਾਂ ਦੇਖਦਾ ਹੁੰਦਾ ਸੀ ਯੂਨੀਵਰਸਿਟੀ, ਉਹਨੇ ਮੇਰੇ ਨਾਲ ਜਾਣਾ, ਮਤਲਬ ਓਕੇਜ਼ਨਲੀ ਕਿਸੇ ਵੇਲੇ ਚਲੇ ਜਾਣਾ ਯੂਨੀਵਰਸਿਟੀ, ਤਾਂ ਉੱਥੇ ਜਦੋਂ ਉਹਨੇ ਦੇਖਣਾ ਕਿ ਪਾਪਾ ਯੂਨੀਵਰਸਿਟੀ 'ਚ ਪੜ੍ਹਾ ਰਹੇ, ਉਹਨੂੰ ਬੜੀ ਹੁੰਦੀ ਸੀ, ਕਹਿੰਦਾ ਹੁਣ ਪਾਪਾ ਆਪਾਂ ਯੂਨੀਵਰਸਿਟੀ ਕਿਉਂ ਨਹੀਂ ਜਾਂਦੇ? ਮੈਂ ਬੱਚੇ ਕੋਈ ਗੱਲ ਨਹੀਂ, 4 ਕੁ ਦਿਨ ਦੀ ਗੱਲ, ਆਪਾਂ ਫਿਰ ਜਾਵਾਂਗੇ, ਫਿਰ ਆ ਜਾਵਾਂਗੇ, ਫਿਰ ਆਪਾਂ ਪੱਕੇ ਰਿਹਾ ਕਰਾਂਗੇ ਉੱਥੇ। ਤਾਂ ਮਤਲਬ ਔਖਾ ਹੁੰਦਾ ਹੈ ਬੱਚੇ ਨੂੰ ਵੀ ਇਹ ਸਾਨੂੰ ਜਵਾਬ ਦੇਣਾ, ਪਰ ਕੋਈ ਰਸਤਾ ਨਹੀਂ ਹੈ ਨਾ ਫਿਰ। ਦੇਖੋ, ਸਰਕਾਰ ਦੇ ਬਾਰੇ ਤੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਪਰ ਹਾਂ ਮੈਂ ਇਹ ਗੱਲ ਜ਼ਰੂਰ ਕਰਦਾ ਵਾਂ ਕਿ ਅਧਿਆਪਨ ਮੇਰਾ ਜਨੂੰਨ ਹੈ। ਕੋਈ ਮਦਦ ਕਰੇ ਨਾ ਕਰੇ, ਸਰਕਾਰਾਂ ਦੇ ਉੱਪਰੋਂ ਆਪਾਂ ਨੂੰ ਕੋਈ ਨਹੀਂ ਹੈ। ਅਸੀਂ ਆਪਣੀ ਮਤਲਬ ਕਹਿ ਲਓ ਕਿ ਜਿਹੜੇ 10 ਨੌਆਂ ਦੀ ਕਿਰਤ ਉੱਤੇ ਵਿਸ਼ਵਾਸ ਕਰਦੇ ਹਾਂ। ਅਸੀਂ ਆਪਣੇ ਸੋਰਸਿਸ ਜਿਹੜੇ ਰਿਸੋਰਸਿਸ ਜਨਰੇਟ ਕਰਾਂਗੇ। ਅਧਿਆਪਨ ਦਾ ਕਿੱਤਾ ਜਿਹੜਾ ਥੋੜ੍ਹੇ ਸਮੇਂ ਲਈ ਮੇਰੇ ਕੋਲ ਛੁੱਟਿਆ ਵਾ, ਉਹਨੂੰ ਮੈਂ ਜ਼ਰੂਰ ਫਿਰ ਬਹਾਲ ਕਰਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੰਮ੍ਰਿਤਸਰ ਦੀ ਗਲੀਆਂ ਦੀ ਅਤੇ ਉੱਥੇ ਦਿਖਾਵਾਂਗਾ ਮੈਂ ਤੁਹਾਨੂੰ ਸਬਜ਼ੀ ਵਾਲੇ ਦੀ। ਤੁਸੀਂ ਸਬਜ਼ੀ ਵਾਲਾ ਤਾਂ ਬੜਾ ਦੇਖਿਆ ਹੋਊਗਾ, ਜਿਹੜੇ ਕਿ ਗਲੀਆਂ ਵਿੱਚ ਹੋਕਾ ਦੇ ਦਿੰਦੇ ਨੇ ਵੀ ਸਬਜ਼ੀ ਲੈ ਲਓ, ਪਰ ਇੰਨਾ ਪੜ੍ਹਿਆ ਲਿਖਿਆ ਨੌਜਵਾਨ ਤੁਸੀਂ ਕਦੀ ਨਹੀਂ ਦੇਖਿਆ ਹੋਊਗਾ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਰਹਿਣ ਵਾਲੇ ਸੰਦੀਪ ਸਿੰਘ ਦੀ, ਜਿਨ੍ਹਾਂ ਨੇ PhD ਕੀਤੀ ਆ ਅਤੇ PhD ਸਬਜ਼ੀ ਵਾਲੇ ਤਾਂ ਉਹਨਾਂ ਨੂੰ ਜਾਣਿਆ ਜਾਂਦਾ ਵਾ। ਤੁਸੀਂ ਤਸਵੀਰਾਂ ਵੀ ਵੇਖ ਸਕਦੇ ਹੋ, ਉਹਨਾਂ ਨੇ ਇੱਕ ਰੇਹੜੀ 'ਤੇ ਆਪਣੇ ਲਿਖਾਇਆ ਵਾ PhD ਸਬਜ਼ੀ ਵਾਲਾ। ਅਤੇ ਜਦੋਂ ਵੀ ਗਲੀਆਂ ਵਿੱਚ ਜਾਂਦੇ ਨੇ, ਲੋਕ ਬੜੇ ਧਿਆਨ ਨਾਲ ਇਹਨਾਂ ਨੂੰ ਦੇਖਦੇ ਨੇ ਤੇ ਸੁਣਦੇ ਵੀ ਆ, ਕਿਉਂ ਅਸੀਂ ਅਕਸਰ ਦੇਖਦੇ ਜ਼ਿਆਦਾਤਰ ਸਬਜ਼ੀ ਵਾਲਾ ਦਾ ਨਾਂ ਹੁੰਦਾ ਕਾਲਾ ਸਬਜ਼ੀ ਵਾਲਾ ਹੋ ਗਿਆ, ਸੁਰਜੀਤ ਸਬਜ਼ੀ ਵਾਲਾ ਹੋ ਗਿਆ, ਪਰ ਇਹ ਜਿਹੜੇ ਸ਼ਖਸ ਨੇ ਇਹ PhD ਸਬਜ਼ੀ ਵਾਲੇ ਸਪੈਸ਼ਲ ਨੇ। ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ punjabi lok channel.
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਮੈਨੂੰ ਦੱਸੋ ਵੀ ਸਬਜ਼ੀ ਵਾਲਾ PhD ਨਾਂ ਰੱਖਣ ਦਾ ਕਾਰਨ ਕੀ ਬਣ ਗਿਆ? ਅਜਿਹਾ ਕੀ ਕਾਰਨ ਹੋ ਗਿਆ ਵੀ ਪੜ੍ਹਾਈ ਛੱਡ ਕੇ PhD ਸਬਜ਼ੀ ਵੇਚਣੀ ਸ਼ੁਰੂ ਕਰ ਦਿੱਤੀ?
ਦੇਖੋ, ਸਬਜ਼ੀ ਵਾਲਾ ਨਾਮ ਇਸ ਕਰਕੇ ਰੱਖਿਆ ਕਿਉਂਕਿ ਇਹ ਮੇਰੀ ਹਾਇਰ ਅਕੈਡਮਿਕ ਕੁਆਲੀਫਿਕੇਸ਼ਨ ਹੈ। ਦੂਜੀ ਗੱਲ ਆ ਗਈ ਕਿ ਯੂਨੀਵਰਸਿਟੀ ਛੱਡ ਕੇ ਜਾਂ ਪੜ੍ਹਾਈ ਛੱਡ ਕੇ ਅਸੀਂ ਇੱਧਰ ਕਿਵੇਂ ਆ ਗਏ। ਯੂਨੀਵਰਸਿਟੀ ਮੈਂ ਜ਼ਰੂਰ ਛੱਡੀ ਹੈ, ਪੜ੍ਹਾਈ ਮੈਂ ਨਹੀਂ ਛੱਡੀ। ਐਟ ਪ੍ਰੈਜ਼ੈਂਟ ਵੀ ਮੈਂ ਪੜ੍ਹਦਾ ਪਿਆ। ਦੂਜੀ ਗੱਲ ਹੈ ਕਿ ਛੱਡਿਆ ਕਿਉਂ, ਉਹਦਾ ਕਾਰਨ ਇਹ ਸੀ ਆਪਣੀ ਸਰਵਾਈਵਲਸ਼ਿਪ, ਕਿ ਜਦੋਂ ਤੁਸੀਂ ਇੱਕ ਅਜਿਹੇ ਇੰਸਟੀਚਿਊਸ਼ਨਾਂ ਦੇ ਵਿੱਚ ਆਪਾਂ ਬੈਠ ਜਾਈਏ ਜਿੱਥੇ ਆਪਾਂ ਸਰਵਾਈਵ ਕਰਨਾ ਆਪਾਂ ਨੂੰ ਔਖਾ ਹੋ ਜਾਵੇ, ਖਾਸ ਕਰਕੇ ਆਪਣੇ ਪਰਿਵਾਰਾਂ ਨੂੰ, ਤਾਂ ਫਿਰ ਸਾਨੂੰ ਉਹ ਰਸਤਾ ਜਾਂ ਉਹ ਕਿੱਤਾ ਚੁਣਨਾ ਪੈਂਦਾ ਜਿੱਥੇ ਅਸੀਂ ਆਪਣੇ ਆਪ ਨੂੰ ਸਰਵਾਈਵ ਕਰ ਪਾਈਏ ਜਾਂ ਆਪਣੇ ਪਰਿਵਾਰ ਨੂੰ ਪਾਲ ਪਾਈਏ।
ਸੰਦੀਪ ਸਿੰਘ ਦੀ ਗੱਲ ਕਰੀਏ, ਜਦੋਂ PhD ਬੰਦਾ ਕਰ ਲੈਂਦਾ ਤੇ ਨਾਲ ਡਾਕਟਰ ਲੱਗ ਜਾਂਦਾ। ਡਾਕਟਰ ਸੰਦੀਪ ਸਿੰਘ ਤੁਸੀਂ ਜਾਣੇ ਜਾਂਦੇ ਹੋ ਤੇ ਇੰਨਾ ਪੜ੍ਹ ਲਿਖ ਕੇ ਡਾਕਟਰ ਬਣ ਕੇ ਤੁਸੀਂ ਤੁਹਾਡੇ ਨਾਂ ਦੇ ਨਾਲ ਡਾਕਟਰ ਲੱਗ ਜਾਂਦਾ, ਤੇ ਇਹ ਸਬਜ਼ੀ ਵੇਚਣ ਦਾ ਕੀ ਕਾਰਨ ਬਣ ਗਿਆ? ਮੈਂ ਬਾਰ-ਬਾਰ ਇਹ ਸਵਾਲ ਕਰੂੰਗਾ ਕਿਉਂਕਿ ਬੜੇ ਲੋਕਾਂ ਦੇ ਜ਼ਿਹਨ 'ਚ ਹੁੰਦਾ ਵੀ ਯਾਰ ਇੰਨਾ ਪੜ੍ਹਿਆ ਲਿਖਿਆ ਬੰਦਾ PhD ਕਰਕੇ ਸਬਜ਼ੀ ਵੇਚ ਰਿਹਾ, ਅਜਿਹਾ ਕੀ ਕਾਰਨ ਬਣ ਗਿਆ?
ਦੇਖੋ, ਕਾਰਨ ਇਹ ਹੈ ਕਿ ਇੱਕ ਤੇ ਐਕਸਪਲੋਇਟੇਸ਼ਨ ਤੋਂ ਬਚਣਾ, ਕਿਉਂਕਿ ਅਸੀਂ ਪ੍ਰਾਈਵੇਟ ਇੰਸਟੀਟਿਊਸ਼ਨ ਦੇ ਵਿੱਚ, ਪ੍ਰਾਈਵੇਟ ਕਾਲਜਿਸ ਦੇ ਵਿੱਚ ਮੰਨ ਲਓ ਚਲੇ ਜਾਂਦੇ ਹਾਂ, ਉੱਥੇ ਸਾਡਾ ਜ਼ਮੀਰ ਇਜਾਜ਼ਤ ਨਹੀਂ ਦੇ ਰਿਹਾ ਕਿ ਅਸੀਂ ਉੱਥੇ ਜਾ ਕੇ ਸਾਈਨ ਕਿਸੇ ਸੈਲਰੀ ਦੇ ਉੱਪਰ ਕਰੀਏ ਤੇ ਸੈਲਰੀ ਕੋਈ ਲਈਏ, ਜੋ ਪ੍ਰਾਈਵੇਟ ਕਾਲਜਿਸ 'ਚ ਹੋ ਰਿਹਾ। ਸਾਰੇ ਕਾਲਜਾਂ ਦੇ ਵਿੱਚ ਨਹੀਂ ਮੈਂ ਕਹਿ ਰਿਹਾ, ਪਰ ਬਹੁਤਾਂਤ ਕਾਲਜਾਂ ਦੇ ਵਿੱਚ ਇਹ ਗੱਲ ਹੋ ਰਹੀ ਹੈ। ਕਿਉਂਕਿ ਮੈਂ ਆਪਣੇ ਡਿਊਰਿੰਗ ਟੀਚਿੰਗ ਇਹ ਗੱਲ ਫੇਸ ਕੀਤੀ। ਮੈਂ ਪੜ੍ਹਾ ਰਿਹਾ ਸੀ, ਮੇਰੇ ਇੱਕ ਸਟੂਡੈਂਟ ਨੇ ਮੈਨੂੰ ਸਵਾਲ ਕਰ ਦਿੱਤਾ, ਕਹਿੰਦੇ ਸਰ ਤੁਸੀਂ ਗੱਲ ਕਰਦੇ ਪਏ ਹੋ ਆਰਟੀਕਲ 21 ਦੀ ਜਾਂ ਤੁਸੀਂ ਗੱਲ ਕਰਦੇ ਪਏ ਹੋ ਇਕੁਐਲਿਟੀ ਦੀ, ਤਾਂ ਤੁਸੀਂ ਦੱਸੋ ਕਿ ਕੀ ਤੁਹਾਡੇ ਨਾਲ ਇਕੁਐਲਿਟੀ ਹੋ ਰਹੀ ਹੈ, ਤੁਹਾਨੂੰ ਇਕੁਅਲ ਪੇ ਮਿਲਦੀ ਪਈ ਹੈ ਇਕੁਅਲ ਵਰਕ ਦੇ ਲਈ? ਤਾਂ ਮੈਂ ਕਿਹਾ ਵੀ ਨਹੀਂ। ਤਾਂ ਉੱਥੇ ਮੈਨੂੰ ਕਹਿੰਦੇ ਫਿਰ ਸਰ ਕਮ ਸੇ ਕਮ ਤੁਸੀਂ ਐਜ ਏ ਟੀਚਰ ਤੁਸੀਂ ਤਾਂ ਸਾਨੂੰ ਸਹੀ ਪੜ੍ਹਾਓ ਨਾ, ਤੁਸੀਂ ਸਾਨੂੰ ਇੱਥੇ ਝੂਠ ਆਣ ਕੇ ਬੋਲੀ ਜਾ ਰਹੇ ਹੋ, ਕਿਤਾਬਾਂ ਤੋਂ ਪੜ੍ਹ ਪੜ੍ਹ ਕੇ ਬੋਲੀ ਜਾ ਰਹੇ ਹੋ, ਤੁਸੀਂ ਸਾਨੂੰ ਉਹ ਗੱਲ ਵੀ ਦੱਸੋ ਨਾ ਜਿਹੜੀ ਪ੍ਰੋਪਰਲੀ ਇੰਪਲੀਮੈਂਟ ਹੋ ਪਾਵੇ। ਤਾਂ ਮੈਨੂੰ ਕੋਲ ਉੱਥੇ ਕਲਾਸਰੂਮ ਦੇ ਵਿੱਚ ਉਸ ਗੱਲ ਦਾ ਜਵਾਬ ਕੋਈ ਨਹੀਂ ਸੀ ਹੈਗਾ। ਤਾਂ ਫਿਰ ਮੈਨੂੰ ਲੱਗਾ ਕਿ ਯਾਰ ਜੇ ਮੇਰੇ ਸਟੂਡੈਂਟ ਇੰਨੇ ਅਵੇਅਰ ਨੇ, ਉਹ ਐਕਸਪਲੋਇਟੇਸ਼ਨ ਤੋਂ ਮਤਲਬ ਮੇਰੀ ਗੱਲ ਸੁਣ ਕੇ ਮੈਨੂੰ ਸਵਾਲ ਕਰ ਸਕਦੇ ਨੇ, ਕੱਲ੍ਹ ਨੂੰ ਜਦੋਂ ਇਹੀ ਸਵਾਲ ਮੇਰੇ ਬੱਚੇ ਜਾਂ ਮੈਨੂੰ ਕੋਈ ਸਮਾਜ ਪੁੱਛੇਗਾ ਤਾਂ ਮੈਂ ਉਸ ਟਾਈਮ ਕੀ ਜਵਾਬ ਦੇਵਾਂਗਾ?
ਪਰ ਗੱਲ ਕਿ ਸੰਦੀਪ ਸਿੰਘ ਜੀ, ਇੰਨਾ ਪੜ੍ਹ ਲਿਖ ਕੇ PhD ਕਰਕੇ ਤੁਹਾਡੇ ਸਟੂਡੈਂਟ ਤੁਸੀਂ ਬੜੇ ਪੜ੍ਹਾਏ ਹੋਣਗੇ, ਵੱਡੇ ਵੱਡੇ ਅਹੁਦਿਆਂ 'ਤੇ ਵੀ ਲੱਗੇ ਹੋਣਗੇ, ਜਦੋਂ ਤੁਹਾਡੀ ਇਸ ਤਰ੍ਹਾਂ ਇੱਕ ਵੀਡੀਓ ਜਾਂ ਤੁਹਾਡੀ ਫੋਟੋਆਂ ਵਾਇਰਲ ਹੁੰਦੀਆਂ ਨੇ ਵੀ PhD ਕਰਕੇ ਬੰਦਾ ਸਬਜ਼ੀ ਵੇਚਦਾ ਅੰਮ੍ਰਿਤਸਰ ਦੀ ਗਲੀਆਂ ਵਿੱਚ, ਉਸ ਤੋਂ ਬਾਅਦ ਤੁਹਾਨੂੰ ਫੋਨ ਕਾਲ ਵੀ ਆਉਂਦੇ ਹੋਣਗੇ ਤੁਹਾਡੇ ਸਟੂਡੈਂਟ ਦੇ ਵੀ ਸਰ ਅਜਿਹਾ ਕੀ ਕਾਰਨ ਬਣ ਗਿਆ ਤੁਸੀਂ ਸਬਜ਼ੀ ਵੇਚਣ ਦਾ ਕੰਮ ਸ਼ੁਰੂ ਕਰਤਾ? ਕਈਆਂ ਨੂੰ ਤਾਂ ਵਿਸ਼ਵਾਸ ਨਹੀਂ ਆਉਂਦਾ ਹੋਊਗਾ ਵੀ ਵਾਕਈ ਗੱਲ ਸੱਚ ਆ। ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ ਲੈ ਕੇ?
ਨਹੀਂ ਦੇਖੋ, ਮੈਂ ਉਹਨਾਂ ਨੂੰ ਜਿਨ੍ਹਾਂ ਦੇ ਵੀ ਮੈਨੂੰ ਫੋਨ ਕਾਲਸ ਆਉਂਦੀਆਂ ਨੇ, ਕਈ ਚੰਗੀਆਂ ਪੋਜੀਸ਼ਨ ਦੇ ਉੱਪਰ ਵੀ ਹੈਗੇ ਨੇ, ਤਾਂ ਮੈਂ ਇੱਕੋ ਹੀ ਗੱਲ ਉਹਨਾਂ ਨੂੰ ਕਹਿੰਦਾ ਵਾਂ ਇੱਕ ਸ਼ਬਦ ਦੇ ਵਿੱਚ ਕਿ ਮਸਲਾ ਆਪਣੀ ਸਰਵਾਈਵਲ ਦਾ ਵੈ, ਮਸਲਾ ਆਪਣੇ ਪਰਿਵਾਰ ਨੂੰ ਪਾਲਣ ਦਾ ਬਣਿਆ ਹੋਇਆ ਇਸ ਟਾਈਮ। ਕਿਉਂਕਿ ਜਿਹੜੀ ਸਾਨੂੰ ਕਹਿ ਲਓ ਕਿ ਜਿਸ ਜਗ੍ਹਾ ਦੇ ਉੱਪਰ ਅਸੀਂ ਬੈਠੇ ਹਾਂ, ਜੇ ਸਾਨੂੰ ਸਿਰਫ ਡਿਗਨਿਟੀ ਮਿਲਦੀ ਪਈ ਹੈ ਪਰ ਸਾਨੂੰ ਉੱਥੋਂ ਇੰਨੇ ਸੋਰਸਿਸ ਨਹੀਂ ਮਿਲਦੇ ਪਏ ਕਿ ਅਸੀਂ ਆਪਣਾ ਪਰਿਵਾਰ ਪਾਲ ਪਾਈਏ, ਤਾਂ ਉਹ ਜਿਹੜੀ ਡਿਗਨਿਟੀ ਹੈ ਉਹਦੇ ਨਾਲ ਅਸੀਂ ਕਿੰਨਾ ਕੁ ਚਿਰ ਆਪਣਾ ਕੰਮ ਸਾਰਾਂਗੇ, ਰੋਟੀ ਖਾਣੀ ਹੈ।
ਮੈਨੂੰ ਇਸ ਸੰਦੀਪ ਸਿੰਘ ਜੀ, ਇੱਕ ਪ੍ਰੋਫੈਸਰ ਦੀ ਤਨਖਾਹ ਦੇ ਨਾਲੋਂ ਸਬਜ਼ੀ ਵੇਚਣ ਦੇ ਕੰਮ ਨਾਲ ਕਿੰਨਾ ਕੁ ਫਾਇਦਾ ਵਾ? ਜੇ ਕਿ ਪ੍ਰੋਫੈਸਰ ਚੰਗੀ ਤਨਖਾਹ ਲੈਂਦਾ ਕਿ ਜਾਂ ਸਬਜ਼ੀ ਵੇਚਣ ਦੇ ਨਾਲ ਤੁਸੀਂ ਆਪਣਾ ਪਰਿਵਾਰ ਵਧੀਆ ਚਲਾ ਲੈਂਦੇ ਹੋ?
ਦੇਖੋ, ਜੇ ਆਪਾਂ ਗੱਲ ਕਰੀਏ ਰੈਗੂਲਰ ਪ੍ਰੋਫੈਸਰਾਂ ਦੀ, ਉਹਨਾਂ ਦੇ ਕੋਲ ਤੇ ਬਹੁਤ ਪੈਸੇ ਆਉਂਦੇ ਨੇ, ਬਹੁਤ ਤਨਖਾਹਾਂ ਨੇ, ਬਹੁਤ ਜ਼ਿਆਦੀਆਂ ਤਨਖਾਹਾਂ ਨੇ ਪ੍ਰੋਫੈਸਰਾਂ ਦੀਆਂ, ਠੀਕ ਹੈ। ਉਹਨਾਂ ਨੂੰ ਜੇ ਆਪਾਂ ਗੱਲ ਕਰੀਏ ਕਿ ਕਿੱਧਰੋਂ ਕਿੱਧਰੋਂ ਪੈਸੇ ਆਉਂਦੇ ਨੇ, ਸਮ ਟਾਈਮ ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ। ਕਦੀ ਪੇਪਰ ਬਣਾ ਦਿੱਤਾ ਉਹਦੇ ਪੈਸੇ ਆ ਗਏ, ਕਦੀ ਪੇਪਰ ਚੈੱਕ ਕਰ ਦਿੱਤੇ ਉਹਦੇ ਪੈਸੇ ਆ ਗਏ, ਕਦੀ ਕਿਤੇ ਵਾਈਵੇ 'ਤੇ ਚਲੇ ਗਏ ਉਹਦੇ ਪੈਸੇ ਆ ਗਏ, ਕਦੀ ਸੈਮੀਨਾਰ ਅਟੈਂਡ ਕਰਨ ਚਲੇ ਗਏ ਉਹਦੇ ਲੈ ਗਏ, ਉੱਧਰੋਂ ਸੈਮੀਨਾਰ ਦੇ ਉੱਪਰ ਦੂਜੇ ਤੀਜੇ ਦੇ ਜਾਣ ਦੇ ਉੱਪਰ ਪੈਸੇ ਵੀ ਲੈ ਲਿੱਤੇ ਅਤੇ ਉੱਧਰੋਂ ਵੀ ਤੈਨੂੰ ਛੁੱਟੀ ਪਾ ਗਏ ਯੂਨੀਵਰਸਿਟੀ 'ਚ, ਉੱਧਰੋਂ ਤਨਖਾਹ ਵੱਖਰੀ ਮਿਲ ਗਈ, ਕਦੀ ਇੰਟਰਵਿਊ 'ਚ ਗਏ ਉੱਥੇ ਪੈਸੇ ਮਿਲ ਗਏ। ਮਤਲਬ ਆਪਾਂ ਕਹਿ ਲਈਏ ਕਿ ਬਹੁਤ ਸਾਰੇ ਰਸਤੇ ਨੇ ਜਿੱਥੋਂ ਪੈਸੇ ਆਉਂਦੇ ਨੇ। ਜਦੋਂ ਅਸੀਂ ਆਪਣੇ ਵਰਗਿਆਂ ਦੀ ਗੱਲ ਕਰੀਏ, ਜਿਹੜੇ ਅਸੀਂ ਕੱਚੇ ਹਾਂ ਜਾਂ ਗੈਸਟ ਹਾਂ, ਸਾਨੂੰ ਪਰ ਲੈਕਚਰ ਪੈਸੇ ਮਿਲਦੇ ਨੇ ਮਹੀਨੇ ਦੇ ਉੱਪਰ, ਫਿਰ ਮੈਕਸੀਮਮ ਲਿਮਿਟ ਹੈ ਕਿ ਤੁਹਾਨੂੰ ਜਿਵੇਂ ਸਾਨੂੰ ਯੂਨੀਵਰਸਿਟੀ 'ਚ 750 ਰੁਪਇਆ ਪਰ ਲੈਕਚਰ, ਪਰ 35,000 ਤੋਂ ਉੱਪਰ ਨਹੀਂ ਸੀ ਮਿਲਣਾ।
ਉਹ ਮਿਲਦਾ ਸੀ। ਪਰ ਉਹਦੇ ਉੱਪਰ ਉਹਦੇ ਨਾਲ ਸਾਨੂੰ ਇਹ ਸੀ ਕਿ ਜਦੋਂ ਸੈਚਰਡੇ ਸੰਡੇ ਆ ਗਿਆ, ਸਾਨੂੰ ਪੈਸੇ ਨਹੀਂ ਮਿਲੇ। ਜਦੋਂ ਆਪਣਾ ਦਸੰਬਰ ਦੇ ਵਿੱਚ ਪੇਪਰ ਹੋ ਰਿਹਾ, ਸਾਨੂੰ ਉਹਦੇ ਪੈਸੇ ਨਹੀਂ ਮਿਲੇ। ਸਾਡੇ ਘਰ ਦੇ ਵਿੱਚ ਕੋਈ ਖੁਸ਼ੀ ਗਮੀ ਦਾ ਮਾਹੌਲ ਹੈ, ਸਾਨੂੰ ਉਹਦੇ ਪੈਸੇ ਨਹੀਂ ਮਿਲੇ। ਸਟ੍ਰਾਈਕ ਹੋ ਗਈ, ਸਾਨੂੰ ਉਹਦੇ ਪੈਸੇ ਨਹੀਂ ਮਿਲੇ। ਜਦੋਂ ਅਸੀਂ ਕੈਲਕੂਲੇਟ ਕਰੀਏ ਤਾਂ ਮਹੀਨੇ ਦੇ ਸਾਲ ਦੇ ਵਿੱਚ ਤਨਖਾਹ ਸਾਨੂੰ ਸਿਰਫ 5-6 ਮਹੀਨਿਆਂ ਦੀ ਰਹਿ ਜਾਂਦੀ ਸੀ। ਤਾਂ ਕੈਲਕੂਲੇਟ ਕਰ ਲਈਏ ਤਾਂ ਕਿੱਥੇ ਕੁ ਆ ਜਾਂਦੀ ਗੱਲ ਉਹੀ 15-17 ਹਜ਼ਾਰ ਰੁਪਏ ਦੇ ਉੱਪਰ।
ਕੀ ਲੱਗਦਾ ਵੀ ਇੱਕ ਪ੍ਰੋਫੈਸਰ ਨਾਲੋਂ ਤੁਸੀਂ ਜ਼ਿਆਦਾ ਆਮਦਨ ਕਰਦੇ ਹੋ ਮਹੀਨੇ ਦੀ ਕਮਾਈ ਜਿਹੜੀ ਹੈਗੀ?
ਨਹੀਂ, ਹੁਣ ਮੈਂ ਆਪਣੇ ਵਰਗੇ ਜਿਹੜੇ ਪ੍ਰੋਫੈਸਰ ਨੇ, ਜਿਹੜੇ ਅਸੀਂ ਗੈਸਟ ਫੈਕਲਟੀ, ਉਹਨਾਂ ਨਾਲੋਂ ਮੈਂ ਜ਼ਿਆਦਾ ਕਮਾ ਰਿਹਾ।
ਤੇ ਮੈਨੂੰ ਇਸ ਸੰਦੀਪ ਸਿੰਘ ਜੀ, ਡਾਕਟਰ ਸੰਦੀਪ ਸਿੰਘ ਕਹਾਂਗੇ ਤੁਹਾਨੂੰ, ਕਿਉਂਕਿ ਡਾਕਟਰ ਤੁਹਾਡੇ ਨਾਲ ਸ਼ਬਦ ਜਿਹੜਾ ਜੋੜਿਆ ਜਾਂਦਾ ਵਾ। ਤੇ ਮੈਨੂੰ ਇਸ ਜਦੋਂ ਤੁਸੀਂ ਸਬਜ਼ੀ ਵੇਚਣ ਦਾ ਕੰਮ ਸ਼ੁਰੂ ਕੀਤਾ ਸੀ, ਪਰਿਵਾਰ ਦੇ ਕੀ ਹਾਲਾਤ ਸੀ? ਕਿਉਂਕਿ ਇੱਕ ਬੰਨੇ ਜਦੋਂ ਤੁਹਾਡੇ ਘਰ ਦੇ ਆ, ਤੁਹਾਡੀ ਫੈਮਿਲੀ, ਤੁਹਾਡੀ ਧਰਮ ਪਤਨੀ ਆ, ਬੜੇ ਟੌਰ ਨਾਲ ਕਹਿੰਦੇ ਹੋਣਗੇ ਵੀ ਮੇਰਾ ਘਰ ਵਾਲਾ ਡਾਕਟਰ ਆ, PhD ਲੱਗਦਾ, ਨਾਲ ਪ੍ਰੋਫੈਸਰ ਆ ਬੜੇ ਵੱਡੇ। ਤੇ ਉਹ ਜਦੋਂ ਉਸ ਤੋਂ ਬਾਅਦ ਤੁਸੀਂ ਸਬਜ਼ੀ ਵੇਚਣ ਦਾ ਕੰਮ ਸ਼ੁਰੂ ਕੀਤਾ, ਫਿਰ ਕੀ ਹਾਲਾਤ ਹੋਣਗੇ? ਤੁਹਾਡੇ ਫਰੈਂਡ ਸਰਕਲ ਹੋ ਗਏ ਜਾਂ ਰਿਸ਼ਤੇਦਾਰ ਭੈਣ ਭਰਾ ਕੀ ਗੱਲਾਂ ਕਰਕੇ ਕਹਿੰਦੇ ਹੋਣੇ ਵੀ ਆ ਤੁਸੀਂ ਕਹਿੰਦੇ ਸੀ ਤੁਹਾਡਾ ਘਰ ਵਾਲਾ PhD ਕੀਤੀ ਆ, ਡਾਕਟਰ ਲੱਗਾ, ਪਰ ਸਬਜ਼ੀ ਵੇਚ ਰਿਹਾ ਏ?
ਦੇਖੋ, ਇਹ ਸਵਾਲ ਉੱਠਦੇ ਨੇ ਤਾਂ ਮੈਂ ਵਾਈਫ ਆਪਣੀ ਨੂੰ ਇੱਕੋ ਹੀ ਗੱਲ ਕਹਿਣਾ ਜਾਂ ਆਪਣੇ ਪਰਿਵਾਰ ਨੂੰ ਕਿ ਸਮਾਂ ਬਦਲ ਗਿਆ, ਮਾੜਾ ਸਮਾਂ ਨਹੀਂ ਹੈ, ਸਮਾਂ ਬਦਲਿਆ। ਜੇ ਉਹ ਸਮਾਂ ਨਹੀਂ ਰਿਹਾ ਤਾਂ ਸਮਾਂ ਇਹ ਵੀ ਨਹੀਂ ਰਹਿਣਾ, ਕੱਲ੍ਹ ਨੂੰ ਸਮਾਂ ਵਧੀਆ ਆਏਗਾ। ਤਾਂ ਠੀਕ ਹੈ, ਮਹਿਸੂਸ ਹੁੰਦਾ ਵਾ, ਨੋ ਡਾਊਟ, ਅਸੀਂ ਸਾਰੇ ਹਿਊਮਨ ਬੀਇੰਗ ਆ, ਮੈਨੂੰ ਵੀ ਮਹਿਸੂਸ ਹੁੰਦਾ ਵਾ ਆਪਣੀ ਸੋਸ਼ਲ, ਹਰੇਕ ਬੰਦੇ ਨੂੰ ਡਿਗਨਿਟੀ ਜਿਹਦੇ ਪਿੱਛੇ ਤੁਸੀਂ 35 ਸਾਲ ਪੜ੍ਹੇ ਹੋਵੋ, ਤੁਸੀਂ ਇੰਨਾ ਲੰਮਾ ਸੰਘਰਸ਼ ਕੀਤਾ ਹੋਵੇ, ਜਦੋਂ ਇੱਕੋ ਦਮ ਤੁਹਾਡੀ ਸੋਸ਼ਲ ਡਿਗਨਿਟੀ ਜਾਂਦੀ ਹੈ, ਮਹਿਸੂਸ ਹੁੰਦਾ ਵੈ। ਗੱਲ ਕਰੀਏ ਜਦੋਂ ਮੇਰੀ ਮੈਰਿਜ ਹੁੰਦੀ ਹੈ, ਉਸ ਟਾਈਮ ਮੈਨੂੰ ਦੱਸਿਆ ਜਾਂਦਾ ਹੈ ਕਿ ਮੇਰੀ ਵਾਈਫ ਨੂੰ ਕਿ ਮੁੰਡਾ ਯੂਨੀਵਰਸਿਟੀ ਦੇ ਵਿੱਚ ਲੱਗਾ ਵਾ। ਠੀਕ ਹੈ, 9 ਸਾਲ 10 ਸਾਲ ਉਹ ਮੇਰੇ ਨਾਲ, 10 ਸਾਲ ਮੇਰੀ ਮੈਰਿਜ ਨੂੰ ਹੋ ਚੱਲੇ ਨੇ, ਉਹ 8-9 ਸਾਲ ਮੇਰੇ ਨਾਲ ਐਜ ਪ੍ਰੋਫੈਸਰ ਦੀ ਵਾਈਫ ਰਹਿ ਰਹੀ ਹੈ। ਇੱਕਦਮ ਹੁਣ ਡਿਗਨਿਟੀ ਚੇਂਜ ਹੋਣੀ ਹੈ, ਇਮੋਸ਼ਨਸ ਤੇ ਉਹਦੀਆਂ ਵੀ ਹਰਟ ਹੋਈਆਂ ਨੇ, ਫੀਲਿੰਗਸ ਉਹਦੀਆਂ ਵੀ ਹਰਟ ਹੋਈਆਂ ਨੇ। ਪਰ ਗੱਲ ਉਹੀ ਆ ਜਾਂਦੀ ਹੈ ਕਿ ਸਰਵਾਈਵਲਸ਼ਿਪ ਵਾਸਤੇ ਹੋਰ ਕੋਈ ਰਸਤਾ ਨਹੀਂ ਬਚਦਾ ਸਾਨੂੰ।
ਮੈਨੂੰ ਸੋ ਬੱਚਿਆਂ ਦਾ ਕੀ ਹਾਲਾਤ ਨੇ? ਬੱਚਿਆਂ ਦੇ ਜਦੋਂ ਸਕੂਲ ਜਾਂਦੇ ਹੋਣਗੇ ਜਾਂ ਬੱਚਿਆਂ ਦੇ ਜਦੋਂ ਟੀਚਰ ਜਿਹੜੇ ਉਹ ਦੇਖਦੇ ਹੋਣਗੇ ਵੀ ਫਲਾਣੇ ਦਾ ਬੱਚਾ ਜਿਹੜਾ ਵਾ ਜਾਂ ਉਹਨਾਂ ਪਿਤਾ ਜੀ PhD doctor ਸੀ ਜਿਹਨਾਂ ਨਾਲ ਲੱਗਦਾ, ਉਹ ਸਬਜ਼ੀ ਵੇਚ ਰਹੇ ਨੇ, ਜੋ ਬੱਚਿਆਂ ਨੂੰ ਕਲਾਸ ਵਿੱਚ ਬਿਠਾਇਆ ਜਾਂਦਾ ਜਾਂ ਬੱਚਿਆਂ ਦੇ ਜਿਹੜੇ ਕਲਾਸ ਮੇਟ ਨੇ ਜਿਹੜੇ ਹੋਣਗੇ, ਸਟੂਡੈਂਟ ਨੇ ਆਪਸ 'ਚ ਫਰੈਂਡ ਸਰਕਲ ਜੀ, ਉਹ ਕਹਿੰਦੇ ਹੋਣਗੇ ਆ ਵੀ ਤੇਰੇ ਪਾਪਾ ਦੇ ਇੰਨਾ ਪੜ੍ਹੇ ਲਿਖੇ ਸੀ, ਤੁਸੀਂ ਕਹਿੰਦੇ ਡਾਕਟਰ ਲੱਗੇ ਸੀ, ਆ ਉਹਨਾਂ ਦਾ ਡਾਕਟਰ ਲੱਗਦਾ, ਪ੍ਰੋਫੈਸਰ ਨੇ, ਉਹ ਸਬਜ਼ੀ ਵੇਚ ਰਹੇ ਨੇ। ਫਿਰ ਬੱਚਿਆਂ 'ਤੇ ਕੀ ਬੀਤਦੀ ਹੋਊਗੀ ਜੀ?
ਨਹੀਂ, ਦੇਖੋ, ਇਹ ਗੱਲ ਦਾ ਅਸਰ ਤਾਂ ਦੇਖੋ ਬੱਚਿਆਂ ਦੇ ਉੱਪਰ, ਮੇਰਾ ਬੇਟਾ ਅਜੇ ਸੈਕਿੰਡ ਕਲਾਸ ਦੇ ਵਿੱਚ ਪੜ੍ਹਦਾ ਹੈ। ਸੈਕਿੰਡ ਕਲਾਸ ਦੇ ਬੱਚੇ ਅੱਜ ਕੱਲ੍ਹ ਬਹੁਤ ਆਪਾਂ ਕਹਿ ਲਈਏ ਸ਼ਾਰਪ ਨੇ, ਸਾਡੇ ਵਰਗੇ ਨਹੀਂ ਆ। ਜਦੋਂ ਅਸੀਂ ਸੈਕਿੰਡ ਜਮਾਤ 'ਚ ਕਲਾਸ 'ਚ ਸਾਂ ਤਾਂ ਮਹਿਸੂਸ ਹੁੰਦਾ ਵਾ, ਉਹ ਵੀ ਮੈਨੂੰ ਪੁੱਛਦਾ ਕਿ ਪਾਪਾ ਹੁਣ ਤੁਸੀਂ ਯੂਨੀਵਰਸਿਟੀ ਕਿਉਂ ਨਹੀਂ ਜਾਂਦੇ, ਤੁਸੀਂ ਹੁਣ ਸਬਜ਼ੀ ਕਿਉਂ ਵੇਚਦੇ ਹੋ? ਤਾਂ ਮੈਂ ਉਹਨੂੰ ਇੱਕੋ ਗੱਲ ਕਹਿੰਦਾ, ਬੱਚੇ ਕੋਈ ਗੱਲ ਨਹੀਂ, ਥੋੜ੍ਹੇ ਦਿਨ ਦੀ ਗੱਲ ਆ, ਆਪਾਂ ਫਿਰ ਯੂਨੀਵਰਸਿਟੀ ਜਾਇਆ ਕਰਾਂਗੇ, ਤੈਨੂੰ ਵੀ ਖੜਿਆ ਕਰਾਂਗੇ, ਆਪਾਂ ਫਿਰ ਪੜ੍ਹਾਉਣਾ ਸ਼ੁਰੂ ਕਰਾਂਗੇ। ਕਿਉਂਕਿ ਮੇਰੇ ਕੋਲ ਜਦੋਂ ਪੜ੍ਹਦਾ ਸੀ ਜਾਂ ਦੇਖਦਾ ਹੁੰਦਾ ਸੀ ਯੂਨੀਵਰਸਿਟੀ, ਉਹਨੇ ਮੇਰੇ ਨਾਲ ਜਾਣਾ, ਮਤਲਬ ਓਕੇਜ਼ਨਲੀ ਕਿਸੇ ਵੇਲੇ ਚਲੇ ਜਾਣਾ ਯੂਨੀਵਰਸਿਟੀ। ਤਾਂ ਉੱਥੇ ਜਦੋਂ ਉਹਨੇ ਦੇਖਣਾ ਕਿ ਪਾਪਾ ਯੂਨੀਵਰਸਿਟੀ 'ਚ ਪੜ੍ਹਾ ਰਹੇ, ਉਹਨੂੰ ਬੜੀ ਹੁੰਦੀ ਸੀ, ਕਹਿੰਦਾ ਹੁਣ ਪਾਪਾ ਆਪਾਂ ਯੂਨੀਵਰਸਿਟੀ ਕਿਉਂ ਨਹੀਂ ਜਾਂਦੇ? ਮੈਂ ਬੱਚੇ ਕੋਈ ਗੱਲ ਨਹੀਂ, 4 ਕੁ ਦਿਨ ਦੀ ਗੱਲ, ਆਪਾਂ ਫਿਰ ਜਾਵਾਂਗੇ, ਫਿਰ ਆ ਜਾਵਾਂਗੇ, ਫਿਰ ਆਪਾਂ ਪੱਕੇ ਰਿਹਾ ਕਰਾਂਗੇ ਉੱਥੇ। ਤਾਂ ਮਤਲਬ ਔਖਾ ਹੁੰਦਾ ਹੈ ਬੱਚੇ ਨੂੰ ਵੀ ਇਹ ਸਾਨੂੰ ਜਵਾਬ ਦੇਣਾ, ਪਰ ਕੋਈ ਰਸਤਾ ਨਹੀਂ ਹੈ ਨਾ ਫਿਰ।
ਬਿਲਕੁਲ ਜੀ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੀ ਜਿੱਥੇ ਇੱਕ ਮਾਨ ਸਰਕਾਰ, ਕਹਿ ਸਕਦੇ ਹਾਂ ਵੀ ਅਸੀਂ ਮਾਨ ਸਰਕਾਰ ਇੱਕ ਦਾਅਵੇ ਕਰਦੀ ਸੀ ਵੀ ਅੰਗਰੇਜ਼ ਜਿਹੜੇ ਨੇ ਪੰਜਾਬ ਵਿੱਚ ਕੰਮ ਕਰਿਆ ਕਰਨਗੇ, ਪਰ ਤੁਸੀਂ ਦੇਖਦੇ ਵੀ ਗੋਰਿਆਂ ਨੇ ਕੀ ਕੰਮ ਕਰਨੇ, ਸਾਡੇ PhD professor ਜਿਹੜੇ ਨੇ ਉਹ ਨੌਕਰੀ ਲੈਣ ਦੀ ਬਜਾਏ ਖੁਦ ਜਿਹੜੇ ਕਿ ਗਲੀਆਂ ਵਿੱਚ ਸਬਜ਼ੀ ਵੇਚ ਰਹੇ ਨੇ। ਸਾਡੀ ਮਾਨ ਸਰਕਾਰ ਨੂੰ ਅਪੀਲ ਆ ਵੀ ਤੁਸੀਂ ਗੋਰੇ ਤੇ ਲਿਆਉਣ ਦੀ ਬਜਾਏ ਸਾਡੇ ਪੰਜਾਬੀ ਜਿਹੜੇ ਨੇ ਇੰਨੇ ਪੜ੍ਹ ਲਿਖ ਕੇ ਉਹ ਸਬਜ਼ੀ ਵੇਚਣੇ ਲਾ ਦਿੱਤੇ ਨੇ, ਜ਼ਰੂਰ ਨੌਕਰੀ ਦਿੱਤੀ ਜਾਵੇ। ਮੈਨੂੰ ਇਸ ਤੋਂ ਵੀ ਅਸੀਂ ਦੇਖਦੇ ਹਾਂ ਵੀ ਇੱਕ ਪਿਛਲੇ ਦਿਨੀਂ ਮਾਨ ਸਰਕਾਰ ਨੇ ਇੱਕ ਜਿਹੜਾ ਖਿਲਾੜੀ ਸੀ, ਜਿਹੜਾ ਪੱਲੇਦਾਰੀ ਕਰਦਾ ਸੀ ਖਿਲਾੜੀ, ਉਹਨੂੰ ਨੌਕਰੀ ਦਿੱਤੀ ਗਈ ਸੀ। ਹੁਣ ਤੁਹਾਡੀ ਫੋਟੋ ਵਾਇਰਲ ਹੋ ਰਹੀ ਆ, ਕੀ ਲੱਗਦਾ ਵੀ ਮਾਨ ਸਰਕਾਰ ਦੇ ਕੋਲ ਤੁਹਾਡਾ ਕੋਈ ਫੋਟੋ ਵਾਇਰਲ ਪਹੁੰਚੀ ਹੋਊਗੀ ਵੀ PhD ਕਰਕੇ ਬੰਦਾ ਸਬਜ਼ੀ ਵੇਚ ਰਿਹਾ? ਕਿਤੇ ਨਾ ਕਿਤੇ ਸਰਕਾਰ ਦੇ ਮੂੰਹ ਤੇ ਵੀ ਬੜੀ ਚਪੇੜ ਹੈਗੀ ਇਹ ਚੀਜ਼ ਦੀ।
ਦੇਖੋ, ਸਰਕਾਰ ਦੇ ਬਾਰੇ ਤੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਪਰ ਹਾਂ ਮੈਂ ਇਹ ਗੱਲ ਜ਼ਰੂਰ ਕਰਦਾ ਵਾਂ ਕਿ ਅਧਿਆਪਨ ਮੇਰਾ ਜਨੂੰਨ ਹੈ। ਕੋਈ ਮਦਦ ਕਰੇ ਨਾ ਕਰੇ, ਸਰਕਾਰਾਂ ਦੇ ਉੱਪਰੋਂ ਆਪਾਂ ਨੂੰ ਕੋਈ ਨਹੀਂ ਹੈ। ਅਸੀਂ ਆਪਣੀ ਮਤਲਬ ਕਹਿ ਲਓ ਕਿ ਜਿਹੜੇ 10 ਨੌਆਂ ਦੀ ਕਿਰਤ ਉੱਤੇ ਵਿਸ਼ਵਾਸ ਕਰਦੇ ਹਾਂ। ਅਸੀਂ ਆਪਣੇ ਸੋਰਸਿਸ ਜਿਹੜੇ ਰਿਸੋਰਸਿਸ ਜਨਰੇਟ ਕਰਾਂਗੇ। ਅਧਿਆਪਨ ਦਾ ਕਿੱਤਾ ਜਿਹੜਾ ਥੋੜ੍ਹੇ ਸਮੇਂ ਲਈ ਮੇਰੇ ਕੋਲ ਛੁੱਟਿਆ ਵਾ, ਉਹਨੂੰ ਮੈਂ ਜ਼ਰੂਰ ਫਿਰ ਬਹਾਲ ਕਰਾਂਗੇ। ਤਾਂ ਅਸੀਂ ਆਪਣੇ ਰਿਸੋਰਸਿਸ ਜਨਰੇਟ ਕਰਦੇ ਹਾਂ। ਇੱਧਰੋਂ ਜਿਹੜੇ ਪੈਸੇ ਬਚਣਗੇ ਮੈਨੂੰ ਥੋੜ੍ਹਾ ਸਮਾਂ ਲਗਾ ਕੇ, ਕਿਉਂਕਿ ਸਾਰੇ ਪੈਸੇ ਤੇ ਅਸੀਂ ਖਰਚਦੇ ਨਹੀਂ। ਅਸੀਂ ਕਿਹੜਾ ਕੋਈ ਮਤਲਬ ਐਸ਼ ਪ੍ਰਸਤੀ ਵਾਲੀ ਜ਼ਿੰਦਗੀ ਗੁਜ਼ਾਰ ਰਹੇ ਹਾਂ ਕਿ ਜਿਹੜੇ ਸਾਨੂੰ ਪੈਸੇ, ਉਹ ਪੈਸੇ ਅਸੀਂ ਬਚਾਵਾਂਗੇ। ਉਹਨੂੰ ਜਿਵੇਂ ਸਾਡੀ ਐਜੂਕੇਸ਼ਨ 'ਤੇ ਲੋਕਾਂ ਨੇ ਲਾਏ ਆ, ਅਸੀਂ ਵੀ ਉਹ ਐਜੂਕੇਸ਼ਨ 'ਤੇ ਲਾਵਾਂਗੇ। ਅਸੀਂ ਵੀ ਬੱਚਿਆਂ ਨੂੰ ਆਪਣਾ ਤਿਆਰੀ ਕਰਵਾਵਾਂਗੇ, ਬੱਚੇ ਜਾਣ।
ਮੈਨੂੰ ਇਸ ਤੋਂ ਵੀ ਡਾਕਟਰ ਸੁਰਜੀਤ ਸਿੰਘ ਜੀ, ਅਸੀਂ ਦੇਖਿਆ ਵੀ ਜਦੋਂ ਤੁਸੀਂ ਲਗਜ਼ਰੀ ਲਾਈਫ ਕਹਿ ਲਓ ਵੀ ਪ੍ਰੋਫੈਸਰ ਦੀ ਲਾਈਫ ਜਾਂ PhD ਦੀ, ਇੱਕ ਡਾਕਟਰ ਦੀ ਜਿੱਦਾਂ ਸੈਕਸ਼ਨ ਲੱਗ ਜਾਂਦਾ, ਬੜੀ ਵਧੀਆ ਲਾਈਫ ਹੁੰਦੀ ਆ। ਸਵੇਰੇ ਉੱਠਦਿਆਂ ਕਹਿ ਲਓ ਵਾਈਟ ਕਾਲਰ ਜੋਬ ਹੁੰਦੀ ਆ, ਏਸੀ ਕਮਰੇ ਹੁੰਦੇ ਨੇ, ਵਧੀਆ ਕਲਾਸਰੂਮ ਹੁੰਦੇ ਨੇ ਤੇ ਕਹਿ ਲਓ ਵੀ ਜ਼ਿੰਦਗੀ ਬੜੀ ਆਰਾਮ ਦੀ ਹੁੰਦੀ ਆ। ਠੀਕ ਹੈ, ਇਸ ਐਡੀ ਵਧੀਆ ਜ਼ਿੰਦਗੀ ਛੱਡ ਕੇ ਤੁਸੀਂ ਗਲੀਆਂ ਵਿੱਚ ਸਬਜ਼ੀ ਵੇਚ ਰਹੇ ਹੋ। ਹੁਣ ਤੇ ਸਰਦੀ ਦਾ ਮੌਸਮ ਆ, ਸਵੇਰੇ ਸਵਖਤੇ ਉੱਠ ਕੇ ਮੰਡੀ ਵੀ ਜਾਣਾ ਹੁੰਦਾ ਵਾ, ਉਸ ਤੋਂ ਬਾਅਦ ਸਬਜ਼ੀ ਲਿਆ ਕੇ ਗਲੀ ਗਲੀ ਵੇਚਣਾ ਹੀ ਹੁੰਦਾ ਵਾ। ਕਿ ਸੋਚਿਆ ਸੀ ਇਹ ਹਾਲਾਤ ਹੋਣਗੇ? ਕਿੱਥੇ ਲੋਕ ਸਲੂਟ ਮਾਰਦੇ ਸੀ, ਸਲਾਮ ਕਰਦੇ ਸੀ, ਸਰ ਕਹਿ ਕੇ ਬੁਲਾਉਂਦੇ ਸੀ, ਡਾਕਟਰ ਸਾਹਿਬ ਕਹਿ ਕੇ ਬੁਲਾਉਂਦੇ ਸੀ, ਹੁਣ ਸਬਜ਼ੀ ਵਾਲਾ ਗਲੀ ਗਲੀ ਅਸੀਂ ਦੇਖਦੇ ਹਾਂ। ਭੈਣਾਂ ਵੀ ਅਸੀਂ ਦੇਖਿਆ ਤੁਸੀਂ ਉਹ ਉੱਥੋਂ ਤੱਕ ਗਲੀ ਤੋਂ ਜਾਂਦੇ ਹੋ, ਹੋਕਾ ਦੇ ਕੇ ਦਿੰਦੇ ਹੋ। ਕਿ ਸੋਚਿਆ ਸੀ ਜ਼ਿੰਦਗੀ 'ਚ ਅਜਿਹੇ ਦਿਨ ਵੀ ਆ ਜਾਣਗੇ ਕਦੀ?
ਨਹੀਂ, ਸੋਚਿਆ ਤਾਂ ਨਹੀਂ ਸੀ। ਸੋਚਿਆ ਇਸ ਕਰਕੇ ਨਹੀਂ ਸੀ ਕਿਉਂਕਿ ਅਸੀਂ ਆਪਣੀ ਮਿਹਨਤ ਦੇ ਨਾਲ ਜਾਂ ਇਮਾਨਦਾਰੀ ਦੇ ਨਾਲ ਜਿਹੜਾ ਕੰਮ ਕੀਤਾ, ਪਰ ਚਲੋ ਜੇ ਸਾਡੀ ਉਸ ਚੀਜ਼ ਦਾ ਹਜੇ ਨਹੀਂ ਸਮਾਂ ਆਇਆ ਤਾਂ ਮਹਿਸੂਸ ਹੁੰਦਾ ਵਾ, ਪਰ ਸੋਚਿਆ ਨਹੀਂ ਸੀ। ਅਸੀਂ ਤਾਂ ਇਹੀ ਸੋਚ ਕੇ ਪੜ੍ਹਦੇ ਰਹੇ ਜਾਂ ਕੀਤੀ, ਐਲੀਜੀਬਿਲਟੀ ਆਪਣੀ ਪੂਰੀ ਕੀਤੀ ਕਿ ਚਲੋ ਅਸੀਂ ਚੰਗੇ ਪਾਸੇ ਵੱਲ ਜਾ ਰਹੇ ਹਾਂ। ਪਰ ਠੀਕ ਹੈ, ਅੱਜ ਵੀ ਸਮਾਂ ਬਦਲਿਆ, ਇਹਨੂੰ ਮੈਂ ਮਾੜਾ ਸਮਾਂ ਨਹੀਂ ਕਹਿੰਦਾ, ਚੜ੍ਹਦੀ ਕਲਾ ਦੇ ਵਿੱਚ ਅਸੀਂ ਹੈਗੇ।
ਪਰ ਕੀ ਲੱਗਦਾ ਡਾਕਟਰ ਸਾਹਿਬ, ਤੁਹਾਡਾ ਇੱਕ ਮੈਸੇਜ ਜਿਹੜਾ ਇਹ ਬੱਚਿਆਂ ਤੇ ਕਿਤੇ ਗਲਤ ਮੈਸੇਜ ਵੀ ਆਉਂਦਾ ਵਾ? ਕਿਉਂਕਿ ਅਸੀਂ ਦੇਖਦੇ ਮੈਂ ਹਮੇਸ਼ਾ ਅਸੀਂ ਬੱਚਿਆਂ ਨੂੰ ਕਹਿੰਦੇ ਹਾਂ ਵੀ ਪੁੱਤ ਪੜ੍ਹੋ ਲਿਖੋ, ਪੜ੍ਹ ਲਿਖ ਕੇ ਵੱਡਾ ਅਫਸਰ ਬਣੋ, ਪਰ ਬੱਚੇ ਜੇਕਰ ਤੁਹਾਡੀ ਇਹ ਮਿਸਾਲ ਦੇਣਗੇ ਸਾਨੂੰ ਵੀ ਮਾਤਾ ਪਿਤਾ ਜੀ ਤੁਸੀਂ ਕਹਿੰਦੇ ਵੀ ਪੜ੍ਹਿਆ ਲਿਖਿਆ ਕਰੋ, ਆਹ ਦੇਖ ਲਓ ਅੱਜ PhD ਕੀਤੀ ਆ, ਡਾਕਟਰ ਸਾਹਿਬ ਲੱਗਦਾ ਨਾਲ ਇਹਨਾਂ ਦੇ ਪ੍ਰੋਫੈਸਰ ਆ, ਇਹ ਜੇ ਸਬਜ਼ੀ ਵੇਚਣ ਦੇ ਨੇ, ਤੁਸੀਂ ਸਾਨੂੰ ਕਹਿੰਦੇ ਜੇ ਵੀ ਪੜ੍ਹਿਆ ਕਰੋ, ਪੜ੍ਹ ਲਿਖ ਕੇ ਵੀ ਉਹ ਕਹਿਣਗੇ ਵੀ ਇਹੋ ਕੰਮ ਕਰਨਾ ਵਾ, ਕਿਤੇ ਉਹਨਾਂ ਜ਼ਿਹਨ 'ਚ ਨਹੀਂ ਗੱਲ ਕਿਤੇ ਖੁੱਭ ਜੂਗੀ ਕਿਤੇ ਆ ਕੇ।
ਦੇਖੋ, ਫਿਰ ਮਾਂ ਪਿਓ ਦੇ ਕੋਲ ਵੀ ਇੱਕ ਜਵਾਬ ਹੋਏਗਾ ਕਿ ਭਾਈ ਉਹਨੂੰ ਨੌਕਰੀ ਨਹੀਂ ਮਿਲੀ, ਉਹ ਭਾਵੇਂ ਸਬਜ਼ੀ ਵੇਚਦਾ ਪਿਆ ਪਰ ਫਿਰ ਵੀ ਅੱਜ ਵੀ ਪੜ੍ਹਦਾ ਪਿਆ।
ਜੋ ਸਬਜ਼ੀ ਵੇਚਦਾ ਹੋਇਆ ਵੀ ਪੜ੍ਹ ਸਕਦਾ, ਤਾਂ ਭਈ ਤੁਹਾਨੂੰ ਪੜ੍ਹਦਿਆਂ ਕੀ ਹੁੰਦਾ?
ਪਰ ਉਹਨਾਂ ਜ਼ਮਾਨੇ 'ਚ ਇਹ ਵੀ ਦਿਮਾਗ ਹੋਊਗਾ ਵੀ ਜੇ ਇੰਨਾ ਪੜ੍ਹ ਲਿਖ ਕੇ ਸਬਜ਼ੀ ਵੇਚਣੀ ਹੈ ਤਾਂ ਆਪਾਂ ਸਿੱਧਾ ਸਬਜ਼ੀ ਵੇਚ ਲੈਂਦੇ ਹਾਂ, ਪਰ ਇੰਨੇ ਵੀ ਤੁਹਾਡੇ ਵੀ ਪੈਸੇ ਲੱਖਾਂ ਰੁਪਏ ਬਰਬਾਦ ਕਰਾਂਗੇ, ਆਪਣਾ ਟਾਈਮ ਵੀ ਖਰਾਬ ਕਰਾਂਗੇ। ਕਹਿੰਦੇ ਜੇ ਸਬਜ਼ੀ ਵੇਚਣੀ ਜੇ, ਕਿਉਂਕਿ ਸਬਜ਼ੀ ਵੇਚਣ 'ਚ ਇਹ ਨਹੀਂ ਹੁੰਦਾ ਕੋਈ ਪੜ੍ਹਿਆ ਲਿਖਿਆ ਵੀ ਕਰ ਸਕਦਾ, ਅਨਪੜ੍ਹ ਬੰਦਾ ਵੀ ਕਰ ਸਕਦਾ। ਕਿਤੇ ਲੱਗਦਾ ਨਹੀਂ ਵੀ ਕਿਤੇ ਕਿਤੇ ਬੱਚਿਆਂ 'ਤੇ ਬੜਾ ਮਾੜਾ ਅਸਰ ਵੀ ਪਊਗਾ ਚੀਜ਼ ਦਾ?
ਨਹੀਂ, ਬੱਚਿਆਂ 'ਤੇ ਮਾੜਾ ਅਸਰ ਨਹੀਂ ਹੈ। ਸਿਰਫ ਮੈਂ ਬੱਚਿਆਂ ਨੂੰ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਪਿਆ ਕਿ ਭਈ ਇਹ ਦੇਖੋ, ਜਿਹੜੀ ਆਪਾਂ ਇੱਕ ਡਿਗਰੀਆਂ ਕਰਕੇ ਇੱਕ ਝੂਠੀ ਈਗੋ ਬਣਾ ਲੈਂਦੇ ਹਾਂ ਜੀ, ਮੈਂ BA ਕਰ ਲਿੱਤੀ, ਮੈਂ MA ਕਰ ਲਿੱਤੀ, ਮੈਂ ਜੇ ਉਹ ਕਰ ਲਿਆ ਤੇ ਮੈਂ ਹੱਥੀਂ ਕੰਮ ਨਹੀਂ ਕਰਨਾ। ਭਈ ਉਹ ਕੰਮ ਤੋਂ ਸਾਨੂੰ ਬਾਹਰ ਨਿਕਲੋ। ਪੜ੍ਹਾਈ ਜਿਹੜੀ ਹੈ ਸਾਨੂੰ ਬੌਧਿਕ ਵਿਕਾਸ ਦਿੰਦੀ ਹੈ, ਨਾ ਕਿ ਈਗੋ ਦੇ ਵਿੱਚ ਪਾਉਂਦੀ ਹੈ। ਅਸੀਂ ਜੇ ਪੜ੍ਹਾਈ ਲਿਖਾਈ ਦਾ ਮਤਲਬ ਇਹ ਸਮਝ ਲਈਏ ਕਿ ਅਸੀਂ ਹੱਥੀਂ ਕੰਮ ਨਹੀਂ ਕਰਨਾ, ਤਾਂ ਫਿਰ ਉਹ ਤਾਂ ਮੈਨੂੰ ਨਹੀਂ ਲੱਗਦਾ ਕਿ ਬੰਦਾ ਆਪਣੀ ਪੜ੍ਹਾਈ ਲਿਖਾਈ ਦੇ ਨਾਲ ਇਨਸਾਫ ਕਰਦਾ ਪਿਆ।
ਡਾਕਟਰ ਸਾਹਿਬ, ਮੈਨੂੰ ਪਤਾ ਲੱਗਾ ਤੁਸੀਂ ਜਰਨਲਿਜ਼ਮ ਵੀ ਕੀਤੀ, ਇੱਕ ਵਧੀਆ ਟੌਪਰ ਵੀ ਤੁਸੀਂ ਹੈਗੇ ਜੇ, ਤੇ ਠੀਕ ਹੈ, ਜਰਨਲਿਜ਼ਮ ਬੜਾ ਵਧੀਆ ਪੇਸ਼ਾ ਵਾ, ਪੱਤਰਕਾਰੀ ਬਹੁਤ ਵਧੀਆ ਪੇਸ਼ਾ ਵਾ, ਤੁਸੀਂ ਵਧੀਆ ਪੱਤਰਕਾਰ ਵੀ ਬਣ ਸਕਦੇ ਹੋ। ਜੇ ਵਧੀਆ ਤੁਸੀਂ ਡਾਕਟਰ ਤੁਹਾਡੇ ਨਾਲ ਲੱਗਦਾ ਨਾ, ਤੁਸੀਂ ਪ੍ਰੋਫੈਸਰ ਚੰਗੇ ਬਣੇ ਹੋ, ਤੇ ਪੱਤਰਕਾਰ ਵੀ ਤੁਸੀਂ ਵਧੀਆ ਬਣ ਸਕਦੇ ਹੋ, ਸਮਾਜ ਦਾ ਤੁਸੀਂ ਦੀਵਾ ਬਣ ਸਕਦੇ ਹੋ, ਵਧੀਆ ਸਵਾਲ ਜਵਾਬ ਕਰ ਸਕਦੇ ਹੋ। ਕੀ ਲੱਗਦਾ ਨਹੀਂ ਸੀ ਪੱਤਰਕਾਰ ਪੇਸ਼ਾ ਵੀ ਤੁਸੀਂ ਚੁਣ ਸਕਦੇ?
ਦੇਖੋ, ਪੱਤਰਕਾਰੀ ਨੋ ਡਾਊਟ ਆਪਾਂ ਗੱਲ ਕਰੀਏ ਕਿ fourth pillar of our democracy, ਜਿਹੜਾ ਜੇ ਆਪਾਂ ਗੱਲ ਕਹਿੰਦੇ ਹਾਂ ਕਿ ਜਿਹੜਾ ਅਧਿਆਪਕ ਹੈ ਉਹ ਸਮਾਜ ਦੀ ਸਿਰਜਣਾ ਕਰਦਾ ਹੈ, ਤਾਂ ਪੱਤਰਕਾਰ ਉਹ ਸਿਰਜਣਾ ਦੀਆਂ ਜਿਹੜੀਆਂ ਕਮੀਆਂ ਪੇਸ਼ੀਆਂ ਨੇ ਉਹਨਾਂ ਨੂੰ ਵੀ ਸਾਹਮਣੇ ਲੈ ਕੇ ਆਉਂਦਾ ਵੈ। ਪਰ ਹਰੇਕ ਬੰਦਾ ਜਿਹੜਾ ਵੈ ਉਹਦੇ ਵਾਸਤੇ ਉਹਨੇ ਕਿਸੇ ਖਾਸ ਫੀਲਡ 'ਚ ਜਾਣਾ, ਉਹਦੇ ਵਾਸਤੇ ਉਹਦੇ ਕੋਲ ਕੁਆਲਿਟੀਜ਼ ਹੋਣੀਆਂ ਚਾਹੀਦੀਆਂ ਨੇ। ਮੈਨੂੰ ਲੱਗਾ ਆਪਣੇ ਆਪ ਨੂੰ ਕਿ ਮੈਂ ਯਾਰ ਇੱਕ ਅਧਿਆਪਨ ਦੇ ਖੇਤਰ ਵਾਸਤੇ ਬਣਿਆ, ਮੈਂ ਬੱਚਿਆਂ ਨੂੰ ਪੜ੍ਹਾਵਾਂ। ਜਾਂ ਆਪਾਂ ਗੱਲ ਕਰੀਏ ਕਿ ਮੈਂ ਜੇ ਖੁਦ ਪੱਤਰਕਾਰ ਬਣ ਜਾਂਦਾ ਵਾਂ, ਬਣਿਆ ਜਾਂ ਬਣ ਜਾਂਦਾ, ਤਾਂ ਮੈਂ ਪੱਤਰਕਾਰ ਰਹਿ ਜਾਵਾਂਗਾ। ਪਰ ਮੈਂ ਜੇ ਮੈਂ ਵਕਾਲਤ ਆ, ਬੱਚਿਆਂ ਨੂੰ ਵਕੀਲ ਬਣਾਉਂਦਾ ਵਾਂ, ਲਾਅ ਦਾ ਸਬਜੈਕਟ ਆ ਮੇਰਾ। ਅਸੀਂ ਬਣਨ ਦੇ ਵਿੱਚ ਚਲੋ ਜੋ ਬਣਨਾ ਸੀ ਬਣ ਗਏ, ਅਸੀਂ ਬਣਾਉਣ ਦੇ ਵਿੱਚ ਵਿਸ਼ਵਾਸ ਕਰਦੇ ਹਾਂ। ਐਜ ਬੀਇੰਗ ਏ ਟੀਚਰ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਉੱਥੇ ਯੂਨੀਵਰਸਿਟੀਆਂ 'ਚ ਬੱਚਿਆਂ ਨੂੰ ਬਣਾਈਏ। ਤਾਂ ਸ਼ਾਇਦ ਮੈਨੂੰ ਇਹੀ ਗੱਲ ਲੱਗਦਾ, ਮੈਂ ਇਸ ਕਰਕੇ ਨਹੀਂ ਪੱਤਰਕਾਰੀ 'ਚ ਕਹਿ ਲਓ ਕਿ ਹੁਣ ਜਾ ਰਿਹਾ ਕਿ ਸਿਰਫ ਹੁਣ ਮੈਂ ਬਣਨ ਵਾਲਿਆਂ 'ਚ ਨਹੀਂ ਹਾਂ, ਹੁਣ ਮੈਂ ਬਣਾਉਣ ਵਾਲਿਆਂ 'ਚ ਰਹਿਣਾ।
ਗੱਲ ਕਿ ਡਾਕਟਰ ਸਾਹਿਬ, ਜੇਕਰ ਤੁਹਾਡੇ ਪਿਤਾ ਜੀ ਜਿੰਦਾ ਹੁੰਦੇ ਤੇ ਕੀ ਲੱਗਦਾ ਸੀ ਉਹਨਾਂ ਦੇ ਕਦੇ ਮਨ 'ਚ, ਦਿਲ ਤੇ ਬਹੁਤ ਵੱਡੀ ਠੇਸ ਪਹੁੰਚਣੀ ਸੀ? ਕਿਉਂਕਿ ਵੇਖੋ, ਹਮੇਸ਼ਾ ਮਾਤਾ ਪਿਤਾ ਦਾ ਸੁਪਨਾ ਹੁੰਦਾ ਵੀ ਉਹਨਾਂ ਦਾ ਬੱਚਾ ਪੜ੍ਹ ਲਿਖ ਕੇ ਵੱਡਾ ਅਫਸਰ ਬਣੇ ਜਾਂ ਉਹਨਾਂ ਦੇ ਨਾਂ ਦੀ ਅਗਾੜੀ ਡਾਕਟਰ ਲੱਗੇ। ਡਾਕਟਰ ਜਿਹੜਾ ਸ਼ਬਦ ਹੈ, ਤੁਸੀਂ ਉਹਨਾਂ ਦਾ ਸੁਪਨਾ ਪੂਰਾ ਕਰ ਦਿੱਤਾ, ਪਰ ਡਾਕਟਰ ਲੱਗਣ ਦੇ ਬਾਵਜੂਦ ਵੀ ਤੁਸੀਂ ਸਬਜ਼ੀ ਵੇਚ ਰਹੇ ਹੋ। ਕਿਤੇ ਨਾ ਕਿਤੇ ਜੇ ਹੁੰਦੇ ਜ਼ਿੰਦਗੀ 'ਚ ਜਾਂ ਇਸ ਦੁਨੀਆ 'ਤੇ ਹੁੰਦੇ, ਕੀ ਲੱਗਦਾ ਨਹੀਂ ਸੀ ਉਹਨਾਂ ਦੇ ਮਨ ਤੇ ਬਹੁਤ ਵੱਡੀ ਠੇਸ ਪਹੁੰਚਣੀ ਸੀ ਵੀ ਇੰਨਾ ਪੜ੍ਹ ਲਿਖਣ ਤੋਂ ਬਾਅਦ ਵੀ ਮੇਰਾ ਪੁੱਤ ਗਲੀਆਂ ਸਬਜ਼ੀ ਵੇਚ ਰਿਹਾ?
ਨਹੀਂ, ਦੇਖੋ, ਉਸ ਗੱਲ ਤਾਂ ਤੇ ਹੈਗਾ, ਉਸ ਗੱਲ ਤੋਂ ਤੇ ਅਸੀਂ ਇਨਕਾਰੀ ਨਹੀਂ ਹੈਗੇ ਕਿ ਉਹ ਗੱਲ ਤੇ ਦੇਖੋ ਮਹਿਸੂਸ ਤਾਂ ਹੋਣੀ ਸੀ, ਕਿਉਂਕਿ ਜਿਹੜੇ ਸ਼ਖਸ ਨੇ ਆਪਣਾ ਸਾਰਾ ਕੁਝ ਗਵਾ ਦਿੱਤਾ ਹੋਵੇ ਸਾਡੇ ਪੇਰੈਂਟਸ ਨੇ ਸਾਨੂੰ ਕਰਨ ਵਾਸਤੇ, ਅਸੀਂ ਉਹ ਚੀਜ਼ਾਂ ਵੀ ਗੇਨ ਕਰ ਲਿੱਤੀਆਂ ਹੋਣ। ਮੇਰੇ ਫਾਦਰ ਦੀ ਇੱਕੋ ਖਾਸ ਮਤਲਬ ਖਾਬ ਸੀ ਕਿ ਮੇਰਾ ਬੇਟਾ ਡਾਕਟਰ, ਸੌਰੀ, ਵਕੀਲ ਬਣੇ। ਮੇਰੀ ਸਿਸਟਰ ਵੀ ਮਤਲਬ PhD ਸੀ। ਤਾਂ ਚਲੋ ਅਸੀਂ ਉਹ ਚੀਜ਼ਾਂ ਤੇ ਗੇਨ ਕਰ ਲਿੱਤੀਆਂ, ਅਸੀਂ ਆਪਣੇ ਹਿੱਸੇ ਦਾ 100% ਦੇ ਦਿੱਤਾ। ਹੁਣ ਅਸੀਂ ਜਿਹੜਾ ਆਪਣੇ ਹਿੱਸੇ ਦਾ 100% ਦੇ ਦਿੱਤਾ। ਚਲੋ ਜੇ ਸਾਨੂੰ ਰਿਵਾਰਡ ਨਹੀਂ ਮਿਲਿਆ ਜਿਹੜੀਆਂ ਅਥਾਰਟੀਆਂ ਵੱਲੋਂ ਸਾਨੂੰ ਮਿਲਣਾ ਚਾਹੀਦਾ ਸੀ, ਤਾਂ ਭਈ ਫਿਰ ਉਹ ਜਾਣਨ, ਉਹਦੀਆਂ ਜਵਾਬਦੇਹ ਉਹ ਨੇ, ਅਸੀਂ ਨਹੀਂ ਆ। ਅਸੀਂ ਆਪਣਾ ਜਿਹੜਾ ਕੰਮ ਸੀ, ਅਸੀਂ ਆਪਣਾ ਕਰਮ ਕਰਦੇ ਜਾ ਰਹੇ ਹਾਂ ਤੇ ਕਰਾਂਗੇ ਅੱਗੋਂ।
ਬਿਲਕੁਲ ਜੀ। ਤੇ ਮੇਰੇ ਦੱਸੋ ਡਾਕਟਰ ਸਾਹਿਬ, ਅਸੀਂ ਦੇਖਿਆ ਤੁਹਾਡੀ ਰੇਹੜੀ ਵੀ ਬੜੀ ਪੁਰਾਣੀ ਆ, ਬੜੇ ਟਾਇਰ ਵੀ ਬਿਲਕੁਲ ਘਸੇ ਹੋਏ ਟਾਇਰ ਰੇਹੜੀ ਦੇ ਨੇ। ਇਹ ਰੇਹੜੀ ਫਿਰ ਚੱਲਦੀ ਫਿਰਦੀ ਲਈ ਜਾਂ ਕਿ ਕਿਰਾਏ ਤੇ ਲਈ ਹੈ? ਕਿ ਤੁਹਾਡੇ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਇਹ ਕਿੰਨੇ ਦੀ ਰੇਹੜੀ ਲਈ ਤੁਸੀਂ ਰੇਹੜੀ?
ਇਹ ਜੇ ਆਪਾਂ ਗੱਲ ਕਰੀਏ, ਨਵੀਂ ਬਣ ਜਾਂਦੀ ਹੈ 10-12 ਹਜ਼ਾਰ ਦੀ। ਤਾਂ ਜਦੋਂ ਮੈਂ ਕਿਰਾਏ ਦੇ ਉੱਪਰ ਲਈ ਤਾਂ ਉਦੋਂ ਮੈਂ 30 ਰੁਪਏ ਕਿਰਾਇਆ ਦਿੰਦਾ ਸੀ। ਤਾਂ ਉਹ ਜਦੋਂ ਮਹੀਨੇ ਬਾਅਦ ਦੇਣੇ, ਫਿਰ ਉਹ 800-900 ਰੁਪਇਆ ਦੇਣਾ। ਚਲੋ ਮੈਂ ਅਗਲੇ ਨੂੰ ਪੈਸੇ ਤੇ ਦੇਣੇ ਨੇ, ਕਿਉਂਕਿ ਉਹਦੀ 30 ਰੁਪਏ ਦੇ ਉੱਪਰੋਂ ਮੈਂ ਸ਼ਾਮ ਨੂੰ ਰੁਪਈਆ 800-900, 1000 ਕਮਾ ਕੇ ਖੜਦਾ। ਫਿਰ ਚਲੋ ਆਪਾਂ ਨੂੰ ਵੀ ਹੁੰਦਾ ਕਿ ਚਲੋ ਯਾਰ ਚੀਜ਼ ਆਪਣੀ ਹੋਣੀ ਚਾਹੀਦੀ ਹੈ। ਤਾਂ ਫਿਰ ਲੈ ਲਿੱਤੀ, ਉਹ 'ਚੋਂ ਵੀ ਪੈਸੇ ਆਪਾਂ ਇਕੱਠੇ ਆਪਣੇ 4 ਕੁ ਦਿਨ ਦੀ ਸੇਲ ਰੱਖ ਕੇ ਆਪਾਂ ਰੇਹੜੀ ਆਪਣੀ ਲੈ ਲਿੱਤੀ।
ਮੈਨੂੰ ਦੱਸੋ ਡਾਕਟਰ ਸਾਹਿਬ, ਕਦੀ ਇਸ ਤਰ੍ਹਾਂ ਹੋਇਆ ਕਿ ਪੜ੍ਹਿਆ ਲਿਖਿਆ ਤੁਸੀਂ, ਜਿਵੇਂ PhD ਕੀਤੀ, ਡਾਕਟਰ ਲੱਗਾ, ਕੋਈ ਪੜ੍ਹਿਆ ਲਿਖਿਆ ਤੁਹਾਡੀ ਗਾੜੀ ਗਾਂਹ ਟੱਕਰ ਜਾਂਦਾ, ਕੋਈ ਲੇਡੀ ਟੱਕਰ ਜਾਂਦੀ, ਕੋਈ ਭੈਣ ਹੀ ਸਬਜ਼ੀ ਲੈਣ ਵਾਸਤੇ ਆਉਂਦੀ ਹੈ, ਕਦੀ ਇੰਗਲਿਸ਼ ਵਿੱਚ ਗੱਲਬਾਤ ਕਰਦੇ ਹੋ, ਕਿਸ ਤਰ੍ਹਾਂ ਥੋੜ੍ਹਾ ਗੱਲ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਉਹਨਾਂ ਨਾਲ ਕਿਸ ਤਰ੍ਹਾਂ ਵਾਕਆਊਟ ਕਰਦੇ ਹੋ, ਕਿਸ ਤਰ੍ਹਾਂ ਗੱਲਬਾਤ ਕਰਦੇ ਹੋ, ਸਬਜ਼ੀ ਕਿਸ ਤਰ੍ਹਾਂ ਵੇਚਦੇ ਇੰਗਲਿਸ਼ 'ਚ, ਜ਼ਰੂਰ ਸਾਂਝਾ ਕਰਦੇ ਹੋ ਮੈਨੂੰ।
ਨਹੀਂ ਦੇਖੋ, ਮੈਂ ਜਿਹੜੇ ਇਲਾਕੇ 'ਚ ਖੜ੍ਹਾ, ਇੱਥੇ ਵੀ ਬੜੇ ਪੜ੍ਹੇ ਲਿਖੇ ਕੁਆਲੀਫਾਈਡ ਪਰਸਨ ਹੈਗੇ ਨੇ। ਮੈਂ ਮੇਬੀ ਤੁਹਾਡੇ ਨਾਲ ਗੱਲ ਨਹੀਂ ਕੀਤੀ, ਮੈਂ ਦੱਸਿਆ ਕਿ ਨਾਮ ਵੀ ਇਸੇ ਕਰਕੇ ਰੱਖਿਆ। ਇੱਕ ਲੇਡੀਜ਼ ਨੇ ਮੈਨੂੰ ਇਹੀ ਸਵਾਲ ਪੁੱਛਿਆ ਸੀ, ਮੈਂ ਸਬਜ਼ੀ ਰੂਟੀਨ 'ਚ ਦੇ ਰਿਹਾ, ਉਹਨੇ ਮੇਰੇ ਕੋਲ ਸਬਜ਼ੀ ਲਿੱਤੀ, ਮੈਨੂੰ ਕਹਿੰਦੀ, "ਭਈਆ, if you don't mind, can I ask one question?" ਮੈਂ, "Why not?" ਤਾਂ ਉਸ ਤੋਂ ਬਾਅਦ ਉਹ ਸਾਇਲੈਂਟ ਸੀ। ਮੈਂ 25-30 ਸੈਕਿੰਡ ਮੇਬੀ ਇੰਨਾ ਕੁ ਹੋਏਗਾ, ਮੈਂ ਰੁਕ ਕੇ ਮੈਂ, "Madam, now if you don't mind, can I ask one question?" ਕਹਿੰਦੀ, "Why not?" ਮੈਂ, "ਮੈਡਮ, ਤੁਸੀਂ ਪੁੱਛਣਾ ਸੀ, ਪੁੱਛਿਆ ਨਹੀਂ।" ਕਹਿੰਦੀ, "ਭਈਆ, ਮੈਨੂੰ ਜਵਾਬ ਮਿਲ ਗਿਆ ਸੀ।" ਕਹਿੰਦੀ, "ਬਟ ਹੁਣ ਜਦੋਂ ਤੁਸੀਂ ਮੈਨੂੰ ਕਾਊਂਟਰ ਕੁਐਸਚਨ ਕਰ ਦਿੱਤਾ, ਮੈਨੂੰ ਉਹ ਸਵਾਲ ਕਨਫਰਮ ਵੀ ਹੋ ਗਿਆ ਮੇਰਾ ਜਵਾਬ।" ਮੈਂ ਚਲੋ ਕੀ ਕਹਿੰਦੀ, "Your behaviour, your attitude, your talking style, your everything not like a ਸਬਜ਼ੀ ਵਾਲਾ।" ਤਾਂ ਮੈਨੂੰ ਕਹਿੰਦੀ, "What is your academic qualification?" ਫਿਰ ਮੈਂ ਦੱਸਿਆ ਕਿ ਮੈਂ ਡਾਕਟਰੇਟ ਕੀਤੀ ਹੋਈ ਹੈ। ਕਹਿੰਦੀ, "I am also a teacher." ਉਹ MA BEd ਸਨ ਮੈਡਮ। ਤਾਂ ਹੋ ਜਾਂਦਾ, ਵਧੀਆ ਲੱਗਦਾ ਕਿ ਚਲੋ ਇਸੇ ਬਹਾਨੇ ਉਹਨਾਂ ਦੇ ਨਾਲ ਵੀ ਗੱਲਬਾਤ ਹੋ ਜਾਂਦੀ ਹੈ। ਆਪਣਾ ਲੱਗਦਾ ਕਿ ਅਸੀਂ ਆਪਣੀ ਪੁਰਾਣੀ ਲਾਈਨ ਦੇ ਨਾਲ ਵੀ ਜੁੜੇ ਹੋਏ ਹਾਂ। ਨਹੀਂ ਤੇ ਉਹ ਆਪਣੀਆਂ ਕਿਤਾਬਾਂ ਖੋਲ੍ਹਣ ਵਾਸਤੇ ਮੈਨੂੰ ਸ਼ਾਮ ਤੱਕ ਦਾ ਵੇਟ ਕਰਨਾ ਪੈਂਦਾ ਹੈ। ਜਾ ਕੇ ਸ਼ਾਮ ਨੂੰ 5-6 ਵਜੇ ਫਿਰ ਕਿਤਾਬਾਂ ਖੋਲ੍ਹਦੇ ਹਾਂ। ਤਾਂ ਜਦੋਂ ਐਵੇਂ ਦੇ ਗਾਹਕ ਰੋਜ਼ ਇੱਕ ਅੱਧਾ ਜਦੋਂ ਮਿਲ ਜਾਂਦਾ ਵੈ ਤਾਂ ਵਧੀਆ ਲੱਗਦਾ।
ਤੇ ਡਾਕਟਰ ਸਾਹਿਬ, ਲਾਸਟ ਸਵਾਲ ਮੇਰਾ ਜਾਂਦੇ ਜਾਂਦੇ, ਮੈਨੂੰ ਇਹ ਦੱਸੋ ਵੀ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹਨਾਂ ਵੱਲੋਂ ਕਿਹਾ ਗਿਆ ਸੀ ਗੋਰੇ ਜ਼ਰੂਰ ਕੰਮ ਕਰਨਗੇ ਸਾਡੇ ਪੰਜਾਬ ਵਿੱਚ ਆ ਕੇ, ਕਹਿੰਦੇ ਸੀ ਸਬਜ਼ੀ ਵੇਚਿਆ ਕਰਨਗੇ ਗੋਰੇ ਆ ਕੇ ਜਾਂ ਆਟੋ ਚਲਾਇਆ ਕਰਨਗੇ। ਮੈਨੂੰ ਇਹ ਦੱਸੋ, ਤੁਸੀਂ ਗਲੀਆਂ ਗਲੀ ਫਿਰਦੇ ਹੋ, ਕਦੀ ਇੱਕ ਵੀ ਗੋਰਾ ਮਿਲਿਆ ਤੁਹਾਨੂੰ, ਕੋਈ ਆਟੋ ਚਲਾਉਂਦਾ ਹੋਵੇ ਜਾਂ ਕੋਈ ਸਬਜ਼ੀ ਵੇਚਦਾ ਹੋਵੇ?
ਨਹੀਂ, ਮੈਨੂੰ ਗੋਰੇ ਮਿਲੇ ਤੇ ਹੈਗੇ ਆ, ਪਰ ਉਹ ਉਂਝ ਗੋਰੇ ਨਹੀਂ ਸੀ, ਉਹਨਾਂ ਦਾ ਨਾਂ ਗੋਰਾ ਸੀ।
ਨਾਂ ਹੀ ਗੋਰਾ ਸੀ।
ਹਾਂ, ਕਿਉਂਕਿ ਪਿੰਡਾਂ ਵਿੱਚ ਸਾਡੇ ਚੱਲਦਾ ਗੋਰਾ ਕਾਲਾ। ਉਹੋ ਜਿਹੇ ਇੱਕ ਦੋ ਹੈਗੇ ਨੇ ਮੇਰੇ ਜਾਣਕਾਰ ਬਣ ਗਏ ਨੇ। ਹੁਣ ਮੈਂ ਵੀ ਸਬਜ਼ੀ ਵੇਚਦਾ ਪਿਆ, ਜਿਵੇਂ ਦਾ ਤੁਹਾਡੇ ਹੋਵੇ ਕੰਮ, ਉਹੋ ਜਿਹੇ ਤੁਹਾਡੇ ਫਿਰ ਯਾਰ ਦੋਸਤ ਵੀ ਬਣ ਜਾਂਦੇ ਨੇ। ਹੁਣ ਮੇਰੇ ਵੀ ਬਥੇਰੇ ਗੋਰੇ, ਕਾਲੇ, ਛਿੰਦੇ ਨਾਵਾਂ ਵਾਲੇ ਵਾਕਫ ਬਣ ਗਏ ਨੇ, ਉਹਨਾਂ 'ਚ ਇੱਕ ਗੋਰਾ ਵੀ ਹੈਗਾ। ਹਾਂਜੀ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਪੜ੍ਹੇ ਲਿਖੇ ਜਿਹੜੇ ਕਿ PhD ਕੀਤੀ ਜਿਨ੍ਹਾਂ ਨੇ, ਡਾਕਟਰ ਸ਼ਬਦ ਜਿਹਨਾਂ ਦੇ ਨਾਂ ਲੱਗ ਰਿਹਾ ਵਾ, ਡਾਕਟਰ ਸੁਰਜੀਤ ਸਿੰਘ। ਤੁਸੀਂ ਦੇਖ ਸਕਦੇ ਹੋ ਵੀ PhD ਕਰਕੇ ਸਬਜ਼ੀ ਵੇਚਣ ਦਾ ਕੰਮ ਕਰਦੇ ਆ ਰਹੇ, ਪਰ ਕਿਤੇ ਕਿਤੇ ਸਾਡੇ ਪੰਜਾਬ ਵਾਸਤੇ ਵੀ ਮਾੜੀ ਖਬਰ ਆ, ਕਿਉਂਕਿ ਇਹਨਾਂ ਪੜ੍ਹ ਲਿਖ ਕੇ ਜੇਕਰ ਸਬਜ਼ੀ ਵੇਚਣੀ ਸੀ ਤੇ ਕੀ ਹਾਲਾਤ ਹੋਣਗੇ, ਸਾਡੇ ਬੱਚੇ ਕੀ ਸਾਨੂੰ ਸਮਝਾਉਣਗੇ ਵੀ ਤੁਸੀਂ ਕਹਿੰਦੇ ਸੀ ਪੜ੍ਹਿਆ ਲਿਖਿਆ ਕਰੋ, ਅਫਸਰ ਬਣੋਗੇ। ਤੁਸੀਂ ਉਹ ਕਹਿਣਗੇ ਵੀ ਆਹ ਦੇਖ ਲਓ, ਪੜ੍ਹ ਲਿਖ ਕੇ ਆਹ ਕੀ ਹਾਲਾਤ ਨੇ, ਸਬਜ਼ੀ ਵੇਚ ਰਹੇ ਨੇ। ਪਰ ਕਿਤੇ ਕਿਤੇ ਮਾਨ ਸਰਕਾਰ ਦਾਅਵੇ ਕਰਦੀ ਆ ਵੀ ਹਮੇਸ਼ਾ ਹੀ ਅਸੀਂ ਨੌਕਰੀ ਦਿੰਦੇ ਹਾਂ ਲੋਕਾਂ ਨੂੰ, ਪੜ੍ਹੇ ਲਿਖੇ ਰੋਜ਼ਗਾਰਾਂ ਨੂੰ। ਤੇ ਸਾਡਾ ਵੀ ਮਾਨ ਸਰਕਾਰ ਨੂੰ ਇੱਕ ਵਾਰੀ ਸੁਨੇਹਾ ਵੀ ਇੱਕ ਵਾਰੀ ਝਾਤ ਜ਼ਰੂਰ ਮਾਰ ਲਿਓ। ਜੇਕਰ ਤੁਸੀਂ ਇੱਕ ਪੱਲੇਦਾਰ ਨੂੰ, ਖਿਡਾਰੀ ਨੂੰ ਨੌਕਰੀ ਦੇ ਸਕਦੇ ਹੋ, ਤੇ ਆਹ ਸਬਜ਼ੀ ਵੇਚਣ ਵਾਲੇ ਦੀ ਇੱਕ ਫੋਟੋ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਤੁਹਾਡੇ ਤੱਕ ਜ਼ਰੂਰ ਪਹੁੰਚੂਗੀ ਮਾਨ ਸਾਹਿਬ, ਤੇ ਇਹਨਾਂ ਨੂੰ ਇੱਕ ਨੌਕਰੀ ਦੇ ਕੇ ਨਵਾਜਿਆ ਜਾਵੇ, ਤਾਂ ਜੋ ਕਿ ਜਿਹੜਾ ਪੰਜਾਬ ਨੂੰ ਲੋਕ ਲਾਹਨਤਾਂ ਪਾ ਰਹੇ ਨੇ ਵੀ ਪੰਜਾਬ ਬਹੁਤ ਥੱਲੇ ਜਾ ਰਿਹਾ ਵਾ। ਤੁਸੀਂ ਦੇਖ ਰਹੇ ਹੋ ਵੀ PhD ਕਰਕੇ ਹੁਣ ਗਲੀਆਂ ਵਿੱਚ ਲੋਕ ਸਬਜ਼ੀ ਵੇਚਣਗੇ ਤੇ ਹੋਕਾ ਵੀ ਦੇਣਗੇ। ਮੈਂ ਇੱਕ ਵਾਰੀ ਜ਼ਰੂਰ ਹੋਕਾ ਵੀ ਦਵਾਉਂਗਾ ਵੀਰ ਕੋਲੋਂ। ਮੈਨੂੰ ਦੱਸੋ ਡਾਕਟਰ ਸਾਹਿਬ, ਹੋਕਾ ਜ਼ਰੂਰ ਦੇ ਲਿਓ। ਅਸੀਂ ਦੇਖਦੇ ਆ ਵੀ ਆਹ ਬੀਰਾ ਸਬਜ਼ੀ ਵਾਲਾ, ਸੁਰਜੀਤ ਸਬਜ਼ੀ ਵਾਲਾ ਹੈ, ਤੇ ਇਹ ਸਾਰੇ ਹੋਕਾ ਪੜ੍ਹੇ ਲਿਖੇ ਨਹੀਂ ਹੁੰਦੇ, ਇਹ ਅਨਪੜ੍ਹ ਹੁੰਦੇ, ਹੋਰ ਤਰ੍ਹਾਂ ਹੋਕਾ ਦੇ ਦਿੰਦੇ, ਪਰ ਤੁਸੀਂ ਪੜ੍ਹੇ ਲਿਖੇ, ਅਸੀਂ ਵੇਖਾਂਗੇ PhD ਵਾਲਾ ਹੋਕਾ ਕਿਸ ਤਰ੍ਹਾਂ ਦਿੰਦਾ, ਜ਼ਰੂਰ ਸਬਜ਼ੀ ਦਾ ਹੋਕਾ ਦੇ ਦਿਓ।
ਦੇਖੋ, ਟਾਈਮ ਚੇਂਜ ਹੋ ਗਿਆ। ਅੱਜ ਕੱਲ੍ਹ ਉਹਨਾਂ ਨੇ ਵੀ ਇਹੋ ਜਿਹੇ ਸਪੀਕਰ ਰੱਖ ਲਿੱਤੇ ਨੇ, ਅਸੀਂ ਵੀ ਉਹੋ ਜਿਹੇ ਰੱਖ ਲਿੱਤੇ। ਮੈਂ ਤੁਹਾਨੂੰ ਸੁਣਾ ਦੇਣਾ ਸਵੇਰੇ ਆਵਾਜ਼।
ਗੋਭੀ ਲੋ, ਗਾਜਰਾਂ ਲੋ। ਡਾਕਟਰ ਸਾਹਿਬ, ਬੰਦ ਕਰ ਦਿਓ। ਇਸ ਆਵਾਜ਼ 'ਚ ਨਹੀਂ, ਆਪਾਂ ਤੁਹਾਡਾ ਹੋਕਾ ਲੈਣਾ, ਤੁਹਾਡੀ ਆਵਾਜ਼ ਸਕਣੀ ਹੈ। ਤੁਹਾਡਾ ਪੜ੍ਹੇ ਲਿਖੇ ਦੀ ਜਿਹੜੀ ਪ੍ਰੋਫੈਸਰ ਦੀ ਆਵਾਜ਼ ਜਿਹੜੀ ਕਲਾਸ 'ਚ ਹੁੰਦੀ ਆ ਤੇ ਗਲੀ 'ਚ ਕਿਸ ਤਰ੍ਹਾਂ ਹੋਕਾ ਦਿੱਤਾ ਹੋਊਗਾ, ਉਹ 'ਚ ਆਵਾਜ਼ ਸੁਣੀ ਤੁਹਾਡੀ।
ਦੇਖੋ, ਜਦੋਂ ਅਸੀਂ ਸ਼ੁਰੂਆਤ 'ਚ ਕੀਤੀ ਤਾਂ ਬੜਾ ਔਖਾ ਲੱਗਦਾ ਸੀ, ਪਰ ਹੁਣ ਮਹਿਸੂਸ ਨਹੀਂ ਹੁੰਦਾ। ਆਲੂ ਲਓ ਜੀ 35, ਇੱਕ ਮਿੰਟ, ਪਿਆਜ਼ ਲਓ ਜੀ 30 ਰੁਪਏ ਕਿਲੋ, ਆਲੂ ਅੱਜ ਮਿਲ ਰਹੇ ਆ 10 ਰੁਪਏ ਕਿਲੋ, ਅਦਰਕ 35 ਰੁਪਏ ਪਾਈਆ, ਸ਼ਲਗਮ 15 ਰੁਪਏ ਕਿਲੋ। ਫਿਰ ਐਵੇਂ ਦੀ ਜਦੋਂ ਲੋੜ ਪੈਂਦੀ ਕਿਸੇ ਵੇਲੇ ਇਹਦੀ ਚੱਲਦੇ ਚੱਲਦੇ ਦੀ ਬੈਟਰੀ ਵੀ ਬੰਦ ਹੋ ਜਾਂਦੀ ਹੈ, ਤਾਂ ਕਿਸੇ ਵੇਲੇ ਸਮਾਂ ਜ਼ਿਆਦਾ ਲੱਗ ਜਾਏ, ਫਿਰ ਆਪ ਹੋਕਾ ਦੇ ਲਈਦਾ।
ਪਰ ਡਾਕਟਰ ਸਾਹਿਬ, ਇਹ ਵੀ ਬੜੀ ਵੱਡੀ ਗੱਲ ਹੈ ਅੱਜ, ਜਿਵੇਂ ਇੱਕ ਲੇਡੀ ਤੁਹਾਡੇ ਕੋਲ ਪੜ੍ਹੀ ਲਿਖੀ ਕੋਈ ਸਬਜ਼ੀ ਲੈ ਕੇ ਜਾਂਦੀ ਆ ਤੇ ਆਪਣੇ ਘਰ ਵਾਲੇ ਨੂੰ ਕਹਿੰਦੀ ਹੋਣੀ ਵੀ ਅੱਜ ਮੈਂ ਇੱਕ ਬੜੇ ਵੱਡੇ ਬੰਦੇ ਕੋਲ ਸਬਜ਼ੀ ਲਈ ਆ, ਬੜਾ ਪੜ੍ਹਿਆ ਲਿਖਿਆ ਸੀ। ਉਹ ਕਹਿੰਦਾ ਕਿਹੜਾ? ਕਿ ਅਸੀਂ ਦੇਖਦੇ ਵੀ ਜ਼ਿਆਦਾਤਰ ਸਬਜ਼ੀ ਵਾਲੇ ਇੰਨੇ ਪੜ੍ਹੇ ਲਿਖੇ ਨਹੀਂ ਹੁੰਦੇ, ਪਰ ਉਹ ਕਹੂਗੀ ਮੈਂ ਇੱਕ PhD ਕੀਤਾ, ਡਾਕਟਰ ਨਾਲ ਸ਼ਬਦ ਲੱਗਾ, ਉਹ ਕੋਲ ਸਬਜ਼ੀ ਲਈ ਆ, ਸਬਜ਼ੀ ਬਣਾ ਕੇ ਵੇਖੋ ਤੇ ਸਵਾਦ ਕਿੰਨੀ ਵਧੀਆ ਆਊਗੀ ਤੇ ਰੇਟ ਵੀ ਵਧੀਆ ਲੱਗੂਗਾ।
ਨਹੀਂ, ਰੇਟ ਤੇ ਦੇਖੋ ਮੈਂ ਜਿਹੜੇ ਆਮ ਹੁੰਦੇ ਨੇ ਉਹੀ ਰੱਖੇ ਨੇ, ਕਿਉਂਕਿ ਚਲੋ ਇਹ ਤੇ ਹੈ ਨਹੀਂ ਕਿ ਅਸੀਂ ਜੇ PhD ਕੀਤੀ ਤਾਂ ਅਸੀਂ ਰੇਟ ਵਧਾ ਦਈਏ। ਰੇਟ ਤੇ ਉਹੀ ਹੈ। ਚਲੋ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਹਰੇਕ ਦੇ ਕੋਲ ਅਸੀਂ ਵਾਜਬ ਰੇਟ ਦੇ ਉੱਪਰ ਚੀਜ਼ ਵੇਚੀਏ, ਸਸਤੀ ਤੇ ਮੈਂ ਵੇਚਦਾ ਨਹੀਂ, ਠੀਕ ਹੈ। ਤਾਂ ਤਕਰੀਬਨ ਜਿੰਨੇ ਕੁ ਮੇਰੇ ਕਸਟਮਰ ਹੈ, ਮੈਂ ਸਾਰਿਆਂ ਨੂੰ ਹੀ ਜਾਣਦਾ, ਕਿਉਂਕਿ ਇੰਨਾ ਲੰਮਾ ਸਮਾਂ ਹੋ ਗਿਆ। ਸੰਡੇ ਨੂੰ ਉਹਨਾਂ ਦੇ ਹਸਬੈਂਡ ਦੇ ਨਾਲ ਵੀ ਮਿਲ ਲਈਦਾ ਹੈ। ਮਤਲਬ ਕਿਸੇ ਵੇਲੇ ਜ਼ਰੂਰੀ ਤਾਂ ਨਹੀਂ ਕਿ ਲੇਡੀਜ਼ ਨੇ ਬਾਹਰ ਆਉਣਾ, ਸੰਡੇ ਨੂੰ ਉਹਨਾਂ ਦੇ ਹਸਬੈਂਡ ਵੀ ਆ ਜਾਂਦੇ ਨੇ ਸਬਜ਼ੀ ਲੈਣ। ਤਾਂ ਹੁਣ ਉਹ ਆਪਣੀ ਪਰਸਨਲ ਲਾਈਫ 'ਚ ਕੀ ਕਰਦੇ ਨੇ, ਉਹਦੇ ਬਾਰੇ ਤਾਂ ਮੈਂ ਕੁਝ ਨਹੀਂ ਕਹਿ ਸਕਦਾ।
ਠੀਕ ਹੈ ਜੀ, ਬਹੁਤ ਧੰਨਵਾਦ ਜੀ। ਕਿ ਸਾਡੀ ਵੀ ਇੱਕ ਵਾਰੀ ਫਿਰ ਤੋਂ bhagwant ਸਿੰਘ ਮਾਨ, ਜਿਹੜੇ ਕਿ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਨੂੰ ਅਪੀਲ ਆ, ਤੁਸੀਂ ਦੇਖ ਲਓ ਵੀ ਕੀ ਹਾਲਾਤ ਸਾਡੇ ਪੰਜਾਬ ਦੇ ਹੋ ਗਏ ਨੇ। ਚੱਲਦੇ ਫਿਰਦੇ ਅੱਜ ਪੜ੍ਹੇ ਲਿਖੇ, ਅੱਜ PhD ਕਰਕੇ ਜਿਹੜਾ ਤੁਸੀਂ ਦੇਖਦੇ ਹੋ ਵੀ ਰੇਹੜੀਆਂ ਚਲਾ ਰਹੇ ਨੇ ਤੇ ਸਬਜ਼ੀਆਂ ਵੇਚ ਰਹੇ ਨੇ, ਹੋਕਾ ਦੇ ਰਹੇ ਗਲੀ ਗਲੀ ਜਾ ਕੇ। ਤੇ ਸਾਡੀ ਭਗਵੰਤ ਸਿੰਘ ਮਾਨ ਨੂੰ ਅਪੀਲ ਆ ਵੀ ਮਾਨ ਸਾਹਿਬ ਜ਼ਰੂਰ ਧਿਆਨ ਦਿਓ, ਪੰਜਾਬ ਦਾ ਬੜਾ ਹਾਲਾਤ ਵੇਖੋ ਤੁਸੀਂ, ਮਾੜੇ ਹਾਲਾਤ ਜਾ ਰਹੇ ਨੇ, ਨੌਕਰੀਆਂ ਦੇ ਕੇ ਨਵਾਜੋ, ਨਾ ਤਾਂ ਕਿ ਗਲੀ ਗਲੀ ਜਾ ਕੇ ਇਸ ਤਰ੍ਹਾਂ ਹੋਕਾ ਦੇ ਰਹੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।